ਇੰਨੇ ਭਾਂਡੇ ਪਏ ਨੇ, ਸਬਜ਼ੀ ਬਣਾਈ ਨਹੀਂ, ਰੋਟੀ ਬਣਾਈ ਨਹੀਂ, ਬਾਰਾਂ ਵੱਜ ਗਏ ਨੇ, ਹਾਲੇ ਤੱਕ ਆਈ ਨਹੀਂ ਉਹ। ਦੱਸ ਇਹ ਕੀ ਇਲਾਜ ਕਰੀਏ ਪ੍ਰੀਤ ਦਾ? ਰੋਜ਼ ਦਾ ਹੀ ਕੰਮ ਹੋ ਗਿਆ ਤੇ ਥੱਲੇ ਕਿੰਨਾ ਗੰਦ ਹੈ। ਔਰ ਡਸਟਬਿਨ ਉਹਨੂੰ ਬਾਹਰ ਨਹੀਂ ਰੱਖੇ ਕੱਲ ਦਾ, ਅੰਦਰ ਹੀ ਰੱਖ।
ਚਲੋ ਆ ਗਈ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਆ ਜੂਗੀ। ਹਾਂ, ਟੈਨਸ਼ਨ ਨਾ ਲਿਆ ਕਰਨ ਦੀ।
ਬਹੁਤ ਬਹੁਤ ਹੀ ਤੰਗ ਕਰਨ ਲੱਗ ਗਈ।
ਲੋ ਆ ਗਈ, ਪ੍ਰੀਤ ਆ ਗਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਕੀ ਗੱਲ, ਆਹ ਟਾਈਮ ਹੋ ਗਿਆ, ਬਾਰਾਂ ਵੱਜ ਗਏ ਨੇ।
ਆਂਟੀ ਜੀ, ਸਾਡੇ ਰਿਸ਼ਤੇਦਾਰ ਆ ਗਏ ਸੀਗੇ।
ਤੇ ਤਾਂ ਰਿਸ਼ਤੇਦਾਰ ਆ ਗਏ, ਸਿਰ ਭੁੱਖੇ ਮਰ ਗਏ, ਨਾ ਰੋਟੀ ਨਾ ਸਬਜ਼ੀ ਨਾ ਭਾਂਡੇ। ਕੱਲ ਡਸਟਬਿਨ ਵੀ ਤਾਂ ਉੱਥੇ ਰੱਖ ਕੇ ਚਲੀ ਗਈ ਹੈ, ਇਹ ਕੌਣ ਰੱਖੇਗਾ ਦੱਸ?
ਬਸ ਹੁਣ ਚੱਕਦੀ ਨਹੀਂ ਆਂਟੀ ਜੀ।
ਜਿੱਥੋਂ ਚੀਜ਼ ਚੱਕੀ ਹੈ ਉੱਥੇ ਰੱਖੋ ਉਲਟੀ।
ਬਸ ਝਾੜੂ ਮਾਰ ਲਾਂ ਆਂਟੀ ਜੀ।
ਝਾੜੂ ਤਾਂ ਤੂੰ ਮਾਰ ਲੈ, ਝਾੜੂ ਮਾਰ ਕੇ ਨਾ ਫਿਰ ਭਾਂਡੇ ਭਾਂਡੇ ਪਹਿਲਾਂ ਕਰੀ।
ਬਸ ਕਰ
ਰੋਟੀ ਬਣੀ ਹੈ, ਪੋਤਾ ਵੀ ਆ ਗਿਆ ਸਕੂਲੋਂ ਸਾਡਾ, ਉਹਨੂੰ ਵੀ ਭੁੱਖ ਲੱਗੀ ਹੋਣੀ ਹੈ।
ਬਸ ਕਰ ਦਿੰਦੀ ਆਂਟੀ ਜੀ। ਬਸ ਕਰ ਦਿੰਦੀ।
ਕਰਦੀ ਆ ਕਰਦੀ ਆ ਕਰੀ ਜਾਊਗੀ, ਕੁਛ ਨਹੀਂ ਕੰਮ ਨਹੀਂ ਚੱਜ ਨਾਲ ਕਰਦੇ।
ਚਲੋ
ਪੋਤਾ ਵੀ ਸਕੂਲੋਂ ਆ ਗਿਆ, ਇੱਕ ਵੱਜ ਗਿਆ।
ਅੱਜ ਜਲਦੀ ਛੁੱਟੀ ਹੋ ਗਈ ਨਾ?
ਆਹ ਦੇਖ ਲੈ, ਆਏ ਬੇਟਾ ਬੈਠ ਜਾ।
ਹਾਂ, ਆ ਜਾ। ਅੱਜ
ਇਹਦਾ ਕੰਮ ਵਾਲੇ ਨੇ ਤੰਗ ਕੀਤਾ ਮੇਰੇ ਤਾਂ।
ਅੱਜ ਜਲਦੀ ਛੁੱਟੀ ਹੋਈ ਬੇਟਾ ਹੈ?
ਹੋਰ
ਅੱਛਾ,
ਰੋਟੀ ਸਬਜ਼ੀ ਕੁਛ ਨਹੀਂ ਬਣਿਆ, ਦੱਸ ਭੁੱਖਾ।
ਚਲੋ ਕੋਈ ਗੱਲ ਨਹੀਂ,
ਹੁਣ ਦੱਸ ਇਹਨੂੰ ਰੋਟੀ ਪਾਣੀ ਇਹਨੇ ਖਾਣੀ ਹੈ, ਦੱਸ ਬੱਚੇ ਨੂੰ।
ਤੇ ਬਣਾ ਲੈਣੇ, ਕੋਈ ਗੱਲ ਨਹੀਂ, ਬਣਾ ਦੇਣੇ।
ਹੁਣ ਕਦ ਝਾੜੂ ਮਾਰੇਗੀ, ਕਦ ਭਾਂਡੇ ਮਾਂਜੇਗੀ, ਕਦ ਰੋਟੀ ਬਣਾਏਗੀ। ਚੱਲ ਤੂੰ ਆਪਣੀ ਯੂਨੀਫਾਰਮ ਬਦਲ ਲੈ ਬੇਟਾ, ਹੋਰ ਕਮਰਾ ਬੰਦ ਕਰ ਲੈ, ਉਧਰ ਝਾੜੂ ਬਾਅਦ ਹੀ ਮਾਰ ਲੇਗੀ, ਵਰਦੀ ਬਦ- ਬਦਲ। ਹੋਰ ਦੇਖ ਲੈ ਇਹਨੂੰ ਤਾਂ ਬਸ ਮੈਂ ਸਮਝਾਵਾਂਗੀ, ਸਮਝਾਏਗਾ ਤੂੰ?
ਕੋਈ ਗੱਲ ਨੀ, ਪਿਆਰ ਨਾਲ ਸਮਝਾ ਦਿਓ।
ਤੂੰ ਸਮਝਾ ਲਈ ਤੇਰੇ ਪਿਆਰ ਦੀ ਭਾਸ਼ਾ, ਮੇਰੇ ਤਾਂ ਭਾਸ਼ਾ ਪਤੇ ਸਮਝ।
ਹਾਂ, ਕੋਈ ਮੈਂ ਮੈਂ ਸਮਝਾ।
ਪਰਵਿੰਦਰ ਬੇਟਾ ਪਾਣੀ ਲੈ ਕੇ ਆ, ਪਿਆਸ ਲੱਗੀ ਹੈ।
ਲਿਆਈ ਮੰਮੀ।
ਆ ਦੇਖ ਗਲਾਸ ਇਹਨੇ ਜੁੱਠੇ ਨੂੰ ਪਤੇ ਚੱਕ ਲਿਆ।
ਹਾਏ ਹਾਏ, ਤੇ ਇਹਦੇ ਚ ਹੀ ਪਾਣੀ ਭਰ ਕੇ ਲਿਆ ਦੂੰਗੀ।
ਹੋਰ ਭਾਂਡੇ ਹੈ ਨਹੀਂ?
ਹੈਗੇ ਆ।
ਉਹ ਕਾਹਦੇ ਵਾਸਤੇ ਰੱਖੀ ਹੋਈ ਆ?
ਤੇ ਫਿਰ ਰੱਖੀ ਹੋਈ ਹੈਗੀ ਆ, ਉਹ ਮਾਂਜਣੇ ਪਊਗਾ, ਇੰਨਾ ਢੇਰ ਇਕੱਠਾ ਹੋਇਆ, ਵਿਚਾਰੀ ਉਹ ਵੀ ਆਪਣੇ ਵਰਗੀ ਹੋਈ ਆ।
ਚੱਲੇ ਰੱਖ ਕੇ।
ਚਲੋ ਜੀ ਮੰਮੀ ਰਹਿਣ ਦਿਓ, ਤੁਸੀਂ ਰਹਿਣ ਦਿਓ, ਔਰ ਹੋਰ ਗਲਾਸ ਨਹੀਂ ਪਾਣੀ, ਸੁੱਚ ਭਾਂਡੇ ਲੈ। ਜਿੱਦਾਂ ਮੰਮੀ ਕਹਿੰਦੀ ਹੈ ਉਦਾਂ ਆਖਾ ਮੰਨਿਆ ਕਰ, ਬਹਿਸ ਨਾ ਕਰਿਆ ਕਰ ਮੰਮੀ ਨਾਲ।
ਬਹੁਤ ਦਿੱਤ ਇਹ ਵੀ ਉਹ ਇਹ ਵੀ ਪ੍ਰੀਤ ਦੇ ਮਗਰ ਲੱਗ ਜਾਂਦੀ ਹੈ।
ਹਾਂ, ਉਹ ਸਮਝਾਈ ਤਾਂ ਹੈ ਇਹਨੂੰ, ਹੁਣ ਕੀ ਕਰੀਏ। ਹਾਂ, ਜਿਵੇਂ ਮੰਮੀ ਕਹਿੰਦੀ ਉਦਾਂ ਕਰਿਆ ਕਰ ਕਹਿੰਦੀ।
ਇਹ ਵੀ ਇਹ ਵੀ ਉਹਦੇ ਮਗਰ ਲੱਗਦੀ ਹੈ।
ਹੋਰ ਹੋਰ
ਹੁਣ ਉਹ ਦੇਖੋ ਨਾ ਕਿ ਉਹ ਵਿਚਾਰੀ ਉਹਨੇ ਮਾਂਜਣਿਆ ਕਰਨੇ ਆ, ਫਿਰ ਚਲੋ ਇੰਨਾ।
ਕੋਈ ਗੱਲ ਨੀ, ਫਿਰ ਕੀ ਹੋਇਆ?
ਹਾਂ, ਉਹ ਐਵੇਂ ਮੈਂ ਕਿਹਾ ਚੱਲ ਉਹਨੂੰ ਢੇਰ ਭਾਂਡਿਆਂ ਦਾ ਹੋ ਜਾਊਗਾ, ਸਾਰਾ ਦਿਨ ਤਾਂ ਲੱਗੀ ਰਹਿੰਦੀ ਆ, ਉਹਨੇ ਰੋਟੀ ਵੀ ਬਣਾਉਣੀ ਆ।
ਹਾਂ ਹਾਂ, ਕੋਈ ਗੱਲ ਨੀ, ਉਹ ਪੈਸੇ ਦੇਣੇ ਆਪਾਂ ਨੇ, ਕੰਮ ਕਰਾਉਣਾ ਹੀ ਹੁਣ ਤਾਂ।
ਅਰੇ ਬੇਟਾ ਕੰਮ ਕਰਨ ਤਾਂ ਆਉਂਦੀ ਹੈ, ਕੰਮ ਹੀ ਕਰੂਗੀ, ਹੋਰ ਕੀ ਕਰਾਉਣਾ ਤੂੰ?
ਬਿਲਕੁਲ, ਹਾਂ,
ਦੋ ਭਾਂਡੇ ਹੀ ਆਪਣੇ, ਦੋ ਤਾਂ ਜੀ ਆ ਘਰ ਚ।
ਕੋਈ ਗੱਲ ਨੀ। ਹਾਂ, ਕੋਈ ਗੱਲ ਨੀ, ਕੋਈ ਨੀ।
ਤੁਸੀਂ ਸਗੋਂ ਮੰਮੀ ਨੂੰ ਸਮਝਾਇਆ, ਤੁਸੀਂ ਵੀ ਨਾਲ ਲੱਗ ਜਾਂਦੇ ਮੰਮੀ ਦੇ।
ਚਲੋ ਕੋਈ ਗੱਲ ਨੀ, ਉਹ ਮੰਮੀ ਦਾ ਕਹਿਣਾ ਮੰਨਣਾ ਹੀ
ਦੀਦੀ, ਇਹ ਲੈ ਜਾ ਗਿਲਾਸ।
ਹਾਂ, ਲੈ ਜਾ ਲੈ ਜਾ ਪ੍ਰੀਤ, ਲੈ ਜਾ, ਰੋਟੀ ਰੋਟੀ ਬਣਾ ਲਈ ਹੈ।
ਪੈਂਦਾ ਹੈ। ਮੰਮੀ ਮੰਮੀ ਦਾ ਕਹਿਣਾ ਮੰਨਣਾ ਹੀ ਪੈਂਦਾ, ਕੀ ਕਰੀਏ, ਤੂੰ ਵੀ ਮੰਨਿਆ ਕਰ।
ਹਾਂ, ਮੈਂ ਤਾਂ ਮੰਨਦੀ ਆ, ਉਹ ਤੇ ਆਪਣੇ ਵਰਗੇ ਇਨਸਾਨ ਆ ਯਾਰ।
ਹਾਂ, ਫਿਰ ਫਿਰ ਕੀ ਹੋਇਆ?
ਸਬਜ਼ੀ ਕੀ ਬਣਾਉਣ ਲੱਗੀ ਹੈ?
ਹਾਂ।
ਬਸ ਬਣਾ ਬਣ ਗਈ ਸੀ ਸਬਜ਼ੀ।
ਸਬਜ਼ੀ ਬਣਾ ਲਈ ਬੇਟਾ?
ਸਬਜ਼ੀ ਉਹਨੇ ਹਾਂ ਬਣਾਈ ਆ, ਉਹਨੇ ਸੋ ਛੋਲਿਆਂ ਦੀ ਸਬਜ਼ੀ ਬਣਾਈ ਆ।
ਅੱਛਾ।
ਚਲੋ ਕੋਈ ਗੱਲ ਨਹੀਂ।
ਰੋਟੀ ਖਾਓਗੇ ਨਾਲ?
ਹਾਂ, ਖਾਵਾਂਗੇ ਰੋਟੀ ਤਾਂ ਠਹਿਰ ਕੇ ਖਾਵਾਂਗੇ।
ਅੱਛਾ, ਤੁਸੀਂ ਕੀ ਖਾਣਾ ਨਾਲ?
ਦਸ
ਮੈਂ ਤਾਂ ਸਿੰਪਲ ਫੁਲਕਾ।
ਠੀਕ।
ਮੰਮੀ ਵਾਸਤੇ ਸਿੰਪਲ ਬਣਾ ਦੀ, ਮੇਰੇ ਵਾਸਤੇ ਜਿ- ਜਿੱਦਾਂ ਤੂੰ ਕਹੋ ਉਦਾਂ ਮੈਂ ਖਾ ਲਾਂਗਾ।
ਹਾਂ, ਪੂਰੀਆਂ ਖਾਣੀਆਂ ਕਿ ਰੋਟੀ ਖਾਣੀ ਆ?
ਜੋ ਜੀ ਕਰਦਾ ਬਣਾ ਲਈ, ਆਪਣਾ ਕੋਈ ਦਿੱਕਤ ਨਹੀਂ ਹੈ।
ਪ੍ਰੀਤ, ਫੁਲਕੇ ਪਕਾ ਲਈ ਸਾਰਿਆਂ ਲਈ।
ਬਾ- ਬਾਕੀ ਮੰਮੀ ਨੂੰ ਪੁੱਛਣਾ ਕੀ ਕੀ ਖਾਣਾ ਕੀ ਨਹੀਂ ਪਏਗਾ, ਉਹਨਾਂ ਦਾ ਧਿਆਨ ਕਰਿਆ ਕਰ ਯਾਨੀ।
ਹਾਂ,
ਮੈਨੂੰ ਤਾਂ ਪਚਦੀ ਨਹੀਂ, ਕੀ ਧਿਆਨ ਰੱਖਣਾ, ਪੂਰੀਆਂ ਪਾਰੀਆਂ ਪਚਦੀਆਂ।
ਹਾਂ, ਚਲੋ ਮੰਮੀ ਮੰਮੀ ਜੋ ਤੁਹਾਡਾ ਜੀ ਕਰਦਾ ਉਹ ਜੀ ਬਣਵਾ ਲਓ ਤੁਸੀਂ, ਕਿ ਨਹੀਂ?
ਔਰ ਇੱਕ ਆਂਦੀ ਲੇਟ ਹੈ, ਟਾਈਮ ਨਾਲ ਆਵੇ ਬੰਦਾ, ਟਾਈਮ ਨਾਲ ਇੱਕ ਅੱਧਾ ਫੁਲਕਾ ਖਾ ਲਵੇ, ਦਵਾਈ ਖਾ ਲਵੇ।
ਹਾਂ।
ਨਾ ਉੱਧਰ ਦਾ ਟਾਈਮ ਰਹਿੰਦਾ, ਨਾ ਉੱਧਰ ਦਾ ਰਹਿੰਦਾ।
ਉਹ ਤਾਂ ਠੀਕ ਆ ਮੰਮੀ, ਚਲੋ ਹੁਣ ਪ੍ਰੀਤ ਹੁਣ ਅਗਲੇ ਨੂੰ ਆਪਣੇ ਘਰ ਵੀ ਕੰਮ ਪੈ ਜਾਂਦਾ ਆ ਕੋਈ, ਹੁਣ ਸਵੇਰ ਤੋਂ ਆਣ ਕੇ ਸ਼ਾਮ ਤੱਕ ਤਾਂ ਉਹ ਲੱਗੀ ਰਹਿੰਦੀ ਆ।
ਕੀ ਕਰੀਏ?
ਹੁਣ ਸ਼ਾਮ ਨੂੰ ਵਿਚਾਰੀ ਜਾਂਦੀ ਆ ਥੱਕੀ ਹਾਰੀ, ਕਦੇ ਨਹੀਂ ਵੀ ਕਿਉਂ ਇੰਨਾ ਦੁੱਖ ਸੁੱਖ ਹੋ ਹੀ ਜਾਂਦਾ ਹੈ, ਕੋਈ ਆ ਗਿਆ ਘਰੇ, ਕੀ ਹੋ ਗਿਆ ਫਿਰ।
ਮੈਂ ਤਾਂ ਸੁਣਨੀ ਆ ਭਾਈ, ਮੈਂ ਤਾਂ ਥੱਕ ਔਰ ਦਸ ਤੋਂ ਉੱਪਰ ਟਾਈਮ ਔਰ ਸੁਣਨੀ।
ਚਲੋ ਤੁਸੀਂ ਆਰਾਮ ਕਰੋ ਜੀ। ਚਲੋ ਕੋਈ ਗੱਲ ਨਹੀਂ। ਠੀਕ ਹੈ ਜੀ।
ਬਹੁਤ ਪਰੇਸ਼ਾਨ ਕਰਦੇ ਆ ਮੰਮੀ ਪ੍ਰੀਤ ਨੂੰ।
ਚਲੋ ਕੋਈ ਗੱਲ ਨਹੀਂ। ਦਿਮਾਗ ਏਦਾਂ ਦਾ, ਕੀ ਕਰੀਏ।
ਤੇ ਕਿੰਨਾ ਬੋਲਦੇ ਆ, ਕਿੰਨਾ ਬੋਲਦੇ ਆ, ਸਾਰਾ ਤਾਂ ਇਹਨਾਂ ਦਾ ਕੰਮ ਕਰਦੀ ਹਾਂ। ਸਵੇਰ ਤੋਂ ਲੈ ਕੇ ਆਉਂਦੀ ਹਾਂ, ਸ਼ਾਮ ਤੱਕ ਰਹਿੰਦੀ ਹਾਂ। ਦਸ ਪੈਸੇ ਦਿੰਦੇ ਆ, ਹੋਰ ਕੀ ਹੈ। ਪੈਸੇ ਇੰਨਾ ਪੈਸਿਆਂ ਦਾ ਰੋਹਬ ਜਤਾਉਂਦੇ ਆ ਨਾ, ਹਰ ਗੱਲ ਗੱਲ ਤੇ ਟੋਕਾ ਟਾਕੀ, ਗੱਲ ਗੱਲ ਤੇ। ਬਸ ਦੂਜੇ ਨੂੰ ਇਨਸਾਨ ਤਾਂ ਸਮਝਦੇ ਹੀ ਨਹੀਂ। ਚਲ ਕੋਈ ਨਾ, ਗਰੀਬਾਂ ਦਾ ਆਹੀ ਹਾਲ ਹੁੰਦਾ, ਬੋਲਦੇ ਹੀ ਆ ਸਾਰੇ ਗਰੀਬਾਂ ਨੂੰ ਤਾਂ। ਲੈ, ਕੰਮ ਸਾਰਾ ਹੋ ਗਿਆ।
ਪ੍ਰੀਤ, ਹੋ ਗਿਆ ਕੰਮ?
ਹਾਂਜੀ ਦੀਦੀ, ਮੈਂ ਜਾਵਾਂ ਹੁਣ, ਹੋਰ ਰੋਟੀ ਪਾਣੀ ਤੁਸੀਂ ਖਾ ਲਿਆ, ਸਾਰਾ ਕੁਝ ਹੋ ਗਿਆ।
ਹੂੰ, ਚਲ ਠੀਕ ਆ, ਜਾ ਤੂੰ ਔਰ ਸਵੇਰੇ ਨਾ ਬਿਲਕੁਲ ਸਹੀ ਟਾਈਮ ਨਾਲ ਆ ਜੀ, ਫਿਰ ਮੰਮੀ ਐਵੇਂ ਹੀ ਗੁੱਸਾ ਕਰਦੇ ਆ ਤੈਨੂੰ।
ਹਾਂਜੀ ਹਾਂਜੀ। ਨਾ ਕੋਈ ਨਾ ਦੀਦੀ, ਮੈਂ ਕੋਈ ਜੇ ਦਿੱਕਤ ਹੁੰਦੀ ਹੈ ਤਾਂ ਹੀ ਲੇਟ ਆਉਂਦੀ ਹਾਂ।
ਹਾਂ, ਉਹ ਤਾਂ ਮੈਨੂੰ ਵੀ ਪਤਾ, ਮੰਮੀ ਦਾ ਸੁਭਾਅ ਥੋੜਾ ਜਿਹਾ ਏਦਾਂ ਦਾ ਹੀ ਆ। ਠੀਕ ਆ, ਹਾਂ ਠੀਕ ਆ, ਆ ਜੀ, ਠੀਕ ਆ।
ਹਾਂਜੀ, ਚਲੋ ਕੋਈ ਨੀ ਦੀਦੀ, ਮੈਂ ਚੱਲ ਜਾਂਦੀ ਹਾਂ। ਹਾਂਜੀ ਹਾਂਜੀ ਹਾਂਜੀ।
ਕੰਮ ਕਰੇ ਗਈ?
ਹਾਂ ਗਈ ਪ੍ਰੀਤ ਗਈ, ਪਰ ਮੰਮੀ ਬਹੁਤ ਦੁਖੀ ਕਰਦੀ ਆ ਉਹਨੂੰ, ਸਾਰਾ ਦਿਨ ਉਹਦੇ ਪਿੱਛੇ ਪਈ ਰਹਿੰਦੀ ਆ।
ਅੱਛਾ। ਅੱਛਾ, ਕੀ ਕਹਿੰਦੇ ਆ? ਹੂੰ।
ਬਾਈ ਕੰਮ ਨਹੀਂ ਕਰਦੀ, ਮੈਨੂੰ ਵੀ ਕਹੂਗੀ ਭਾਂਡੇ ਤੂੰ ਜ਼ਿਆਦਾ ਜੂਠੇ ਕਰਿਆ ਕਰ, ਉਹ ਕਰਿਆ।
ਚਲੋ ਮੰਮੀ ਤਾਂ ਹੁਣ ਸੌ ਗਿਆ, ਫਿਰ ਸ- ਸਵੇਰੇ ਸਮਝਾਵਾਂਗੇ ਉਹਨੂੰ, ਮੰਮੀ ਨੂੰ।
ਹਾਂ
ਸਵੇਰੇ ਕਹਿ ਮੰਮੀ ਏਦਾਂ ਨਾ ਬੋਲਿਆ ਕਰੋ ਤੁਸੀਂ, ਠੀਕ ਹੈ?
ਹਾਂ, ਨਾ ਠੀਕ ਆ, ਕਰਿਓ ਗੱਲ ਤੁਸੀਂ।
ਹਾਂ, ਚਲੋ ਕੋਈ ਗੱਲ ਨਹੀਂ।
ਆਜੋ ਭਾਜੀ।
ਲਾ ਲਿਆ ਪੋਚਾ?
ਹਾਂਜੀ, ਬਸ ਲਾਣੀ ਹੈ।
ਲਾ ਲਾ।
ਪਤਾ ਨਹੀਂ ਕਦ ਰੋਟੀ ਪਾਣੀ ਦਾ ਖਵਾਤਾ ਹੈ ਤੇ ਹੁਣ ਭਾਂਡੇ ਟਿੰਡੇ ਪੋਚਾ ਪਤਾ ਨਹੀਂ ਕਦੋਂ ਮੰਜ ਮਾਰੇਗੀ।
ਆਂਟੀ ਬੋਲਦੀ ਸੀ ਮੈਨੂੰ ਲੱਗਦਾ।
ਹਾਂ, ਆਂਟੀ ਨੇ ਬੋਲਣਾ ਹੀ ਆ।
ਇਹਦਾ ਕੁਛ ਪਤਾ ਹੀ ਨਹੀਂ ਚੱਲਦਾ। ਲੱਗੀ ਹੋਈ ਆ ਹਾਲ ਤੱਕ, ਦੇਖੀ ਪੋਚਾ ਹੀ ਨਹੀਂ ਮਾਰਨਾ ਆਉਂਦਾ ਤੈਨੂੰ ਜਮਾ ਹੀ। ਦੇਖੀ, ਜਗ੍ਹਾ ਜਗ੍ਹਾ ਤੇ ਪੈੜ ਚੱਪੇ ਪਏ ਨੇ।
ਕੀ ਗੱਲ ਹੋ ਗਈ?
ਇਹ ਆਂਟੀ ਦੇਖ, ਭਾਜੀ ਉਹਨਾਂ ਨੇ ਪੁੱਛ ਲਏ, ਹੁਣੇ ਆਏ।
ਹਾਂ, ਨਹੀਂ ਪੋਚਾ ਤਾਂ ਸਹੀ ਮਾਰਦੇ ਪ੍ਰੀਤ।
ਹੁਣੇ ਅਸੀਂ ਟੱਪ ਕੇ ਆਏ ਆ।
ਅਸੀਂ ਟੱਪ ਕੇ ਆਏ ਹਾਂ, ਗਲਤੀ
ਟੱਪ ਕੇ ਆਏ ਤਾਂ
ਬਸ
ਗਲਤੀ ਹੈ
ਇੱਧਰ ਪੁੱਛ।
ਜਮਾ ਦੇਖ ਕਿੰਨਾ ਬੋਲਦੀ ਵੀ ਹੈ।
ਸਾਡੀ ਹੈਗੀ। ਚਲੋ ਚਲੋ, ਕੋਈ ਨਾ।
ਥੋੜਾ ਬੋਲੇ,
ਬਹਿ ਜਾਓ ਮੰਮੀ ਜੀ ਤੁਸੀਂ, ਮੈਂ ਫਿਰ ਪੁੱਛ ਲਾਂ।
ਆਏ ਤੁਸੀਂ ਆ ਜਾਓ।
ਥੋੜਾ ਬੋਲਿਆ ਕਰ।
ਆ ਜਾਓ।
ਤੁਸੀਂ ਵੀ ਥੋੜਾ ਜਿਹਾ ਨਾ ਪਿਆਰ ਨਾਲ ਬੋਲਿਆ ਕਰੋ ਉਹਨੂੰ, ਐਵੇਂ ਸਾਰਾ ਦਿਨ ਟੋਕਾ ਟਾਕੀ ਲਾਈ ਰੱਖਦੇ ਹੋ, ਕਦੇ ਕੁਛ ਕਦੇ ਕੁਛ
ਹੋਰ
ਸੁਣ,
ਕੱਲ।
ਨਹੀਂ, ਮੈਂ ਤਾਂ ਕੁਛ ਨਹੀਂ ਮੰਨਦੀ ਪਿਆ ਪਿਆ ਨਹੀਂ ਕੁਛ।
ਇਹ ਸੁਣਦੀ ਤਾਂ ਨਹੀਂ, ਇਹ ਸੁਣਦੀ ਨਹੀਂ।
ਹੂੰ, ਚਲੋ। ਹਾਂ, ਨਹੀਂ ਕਰਦੀ ਤਾਂ ਪਈ ਆ, ਲੱਗੀ ਹੋਈ ਆ,
ਤੇ ਪਿਆਰ ਨਾਲ ਸਮਝਾਉਣਾ ਪੈਂਦਾ।
ਇਹਨਾਂ ਨੂੰ ਇਹਨਾਂ ਨੂੰ ਕਿੱਥੇ ਪਿਆਰ ਦੀ ਭਾਸ਼ਾ ਸਮਝ ਆਉਂਦੀ ਹੈ?
ਕਰੀ ਜਾਂਦੀ ਆ ਕੰਮ। ਹਾਂ।
ਜਿੰਨਾ ਤੁਸੀਂ ਬੋਲਦੇ ਉਹਨਾਂ ਸਿਰ ਦੇ ਉੱਤੇ ਚੜ੍ਹਦੀਆਂ ਨੇ।
ਹੂੰ, ਨਾ ਸਿਰ ਤੇ ਕੀ ਚੜਨਾ, ਵਿਚਾਰੀ ਨੇ ਕਦੇ ਮੂੰਹ ਭਰ ਕੇ ਗੱਲ ਨਹੀਂ ਕਰੀ ਆ।
ਔਰ
ਅੱਜ ਕੱਲ੍ਹ ਕੰਮ ਵਾਲੀਆਂ ਦੇ ਪਤਾ ਕਿੱਡੇ ਨਖਰੇ ਆ, ਮਾਸਾ ਨਹੀਂ ਸੁਣਦੀਆਂ ਉਹਨੂੰ। ਆਪਾਂ ਇੰਨਾ ਟੋਕ ਦਿੰਦੇ ਹਾਂ ਤਾਂ ਵੀ ਅਗਲੀ ਅਹ, ਚੁੱਪ ਕਰਕੇ ਕੰਮ ਕਰ ਲੈਂਦੀ, ਬੋਲਦੀ।
ਮਿਲਦੇ ਨਹੀਂ। ਇਹ ਵਿਸ਼ਵਾਸ ਵਾਲੀ ਹੈਗੀ ਕੰਮ ਵਾਲੀ।
ਹਾਂ, ਤੇ ਕੱਲ ਨੂੰ
ਦਸ ਸਾਲ ਹੋ ਗਏ, ਦਸ ਸਾਲ ਹੋ ਗਏ ਕੰਮ ਕਰਦੇ ਨੂੰ।
ਮੈਨੂੰ ਤਾਂ ਕਿਤੇ ਨਹੀਂ ਇਹਦੇ ਵਿੱਚ ਦਿਖਦਾ ਕੋਈ ਬੋਲਣਾ
ਕੱਲ ਨੂੰ ਇਹ ਛੱਡ ਕੇ ਚਲੇਗੀ, ਫਿਰ ਕੰਮ ਵਾਲੇ ਲੱਭਣੇ ਵੀ ਨਹੀਂ ਯਾਰ, ਮੁਸ਼ਕਲ ਹੋ ਜਾਣੀ ਆਪਾਂ ਨੂੰ।
ਨਹੀਂ ਮੁਸ਼ਕਲ ਹੋਇਆ ਨਹੀਂ, ਵਿਸ਼ਵਾਸ ਵਾਲੀ ਹੈਗੀ ਹੈ।
ਹੂੰ, ਤੁਸੀਂ ਨਾ ਥੋੜਾ ਜਿਹਾ ਇਹਨੂੰ ਪਿਆਰ ਨਾਲ ਰੱਖ- ਬੋਲਿਆ ਕਰੋ, ਜ਼ਿਆਦਾ ਨਾ ਬੋਲਿਆ ਕਰੋ ਫਿਰ।
ਟੋਕਾ ਟਾਕੀ ਘੱਟ ਕਰਿਆ ਕਰੋ, ਟੋਕਾ ਟਾਕੀ ਘੱਟ ਕਰਿਆ ਕਰੋ।
ਹਾਂ
ਸਮਝ। ਭਾਈ ਤੁਸੀਂ ਉਹ ਕਰਾ ਲਿਆ ਕਰੋ, ਮੈਂ ਤਾਂ ਹੱਥ ਜੋੜਦੀ, ਮੇਰੇ ਨਹੀਂ ਕਾਬੂ
ਕੋਈ ਗੱਲ ਨਹੀਂ, ਆਪੇ ਸੰਭਾਲ ਲਾਂਗੇ,
ਹਾਂ,
ਆਉਂਦੀ,
ਅਸੀਂ ਆਪੇ ਸੰਭਾਲ ਲਾਂਗੇ।
ਕੋਈ ਨਾ, ਅਸੀਂ ਆਪ ਕਹਿ ਲਾਂਗੇ।
ਤੁਸੀਂ ਆਪੇ ਸੰਭਾਲ ਲਿਆ।
ਹਾਂ, ਅਸੀਂ ਆਪੇ ਕਰ ਲਾਂ। ਦੇਖ ਲਓ ਹੁਣ ਮੰਮੀ ਦੇ ਕੰਮ। ਉਹ ਹੁਣ ਫੇਰ ਉਹ ਏਦਾਂ ਹੀ ਬੋਲ ਬੋਲਦੀ ਗਈ ਹੈ ਹੈਂ, ਉਹਨੂੰ ਹਮੇਸ਼ਾ ਹੀ ਗੁੱਸੇ ਹੋਈ ਜਾਂਦੀ, ਬੁੜ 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 ਕਰੇ, ਆਹ ਨਹੀਂ ਕੀਤਾ ਨਹੀਂ।
ਹਾਂ ਹਾਂ, ਇਹਨਾਂ ਨਹੀਂ ਕਹਿਣਾ ਚਾਹੀਦਾ ਮੰਮੀ ਨੂੰ।
ਦੀਦੀ,
ਹਾਂ, ਬਿਲਕੁਲ ਜੀ।
ਹਾਂ ਪ੍ਰੀਤ, ਬੋਲ।
ਉਹ ਸੈਲਰੀ ਪੁੱਛ ਰਹੀ ਸੀ ਮੈਂ ਕਿਹਾ ਹੈਗੇ ਪੈਸੇ?
ਕਿਉਂ, ਕੀ ਹੋ ਗਿਆ? ਸੈਲਰੀ ਦੇ ਦਾਂਗੇ, ਹਜੇ ਤਾਂ ਟਾਈਮ ਪਿਆ।
ਨਹੀਂ, ਮੈਂ ਕੱਲ ਤੋਂ ਨਹੀਂ ਆਉਣਾ ਦੀਦੀ।
ਕਿਉਂ,
ਨਾ।
ਠੀਕ ਹੋ ਗਈ।
ਕੀ ਗੱਲ ਹੋ ਗਈ?
ਨਾ ਨਾ ਦੀਦੀ, ਬਸ।
ਠੀਕ ਹੋ ਬੇਟਾ।
ਹੁਣ ਤੁਹਾਡੇ ਸਾਹਮਣੇ ਹੀ ਆ ਦੀਦੀ, ਆਂਟੀ ਕਿੰਨਾ ਬੋਲਦੇ ਆ ਕਿੰਨਾ ਨਹੀਂ।
ਗੱਲ ਤਾਂ ਦੱਸ ਤੂੰ। ਚੱਲ ਕੋਈ ਨੀ।
ਮੈਂ ਹੁਣ ਦੇਖੋ ਦਸ ਸਾਲ ਹੋ ਗਏ ਮੈਨੂੰ ਲੱਗੀ ਨੂੰ, ਮੈਂ ਕਿ ਮੈਨੂੰ ਕਿਹੜਾ
ਚਲੋ
ਹਾਂ ਲੱਗੇ।
ਘਰ ਦਾ ਪਤਾ ਨਹੀਂ ਹੈ ਨਾ।
ਹੂੰ ਹੂੰ ਹੂੰ।
ਚਲੋ, ਆਂਟੀ ਦੀ ਆਦਤ ਹੈਗੀ, ਠੀਕ ਹੈ।
ਨਹੀਂ ਚਲੋ ਕੋਈ ਨੀ ਹੁਣ।
ਵੀ ਹੁਣ ਇੱਕ ਇੱਕ ਹੁਣ ਬੱਚੇ ਵੀ ਸਿਆਣੇ ਆ, ਕ- ਕਈ ਵਾਰ ਬੱਚੇ ਨਾਲ ਆ ਜਾਂਦੇ, ਆਂਟੀ ਉਹਨਾਂ ਸਾਹਮਣੇ ਵੀ ਕਹਿ ਦਿੰਦੇ ਆ, ਮੈਂ ਤਾਂ ਬਰਦਾਸ਼ਤ ਕਰ ਲੈਂਦੀ ਹਾਂ
ਕੋਈ ਗੱਲ ਨੀ।
ਹੂੰ,
ਪਰ ਬੱਚੇ ਨਹੀਂ ਬਰਦਾਸ਼ਤ ਨਹੀਂ ਕਰਦੇ ਨਾ।
ਚਲੋ, ਅਸੀਂ ਸਮਝਾਵਾਂਗੇ ਮੰਮੀ ਨੂੰ, ਕੋਈ ਗੱਲ ਨਹੀਂ।
ਚਲੋ
ਵੀ ਨਹੀਂ ਦੀਦੀ, ਤੁਸੀਂ ਹਿਸਾਬ ਕਰ ਦਿਓ ਮੇਰਾ, ਮੈਂ ਤਾਂ।
ਕੋਈ ਨੀ, ਗੁੱਸਾ ਨਹੀਂ ਕਰੀਦਾ, ਕਰ ਦਾਂਗੇ ਹਿਸਾਬ।
ਨਹੀਂ, ਮੈਂ ਫਿਰ ਉਹ- ਉਹੀ ਗੱਲ ਹੈ ਨਾ ਫਿਰ, ਚਲੋ ਉਹ ਵੀ ਮੈਂ ਮੰਨ ਜੂੰਗੀ ਵੀ ਪੈਸੇ ਵੀ ਨਹੀਂ ਲੈਣ ਆਉਂਦੀ ਮੈਂ ਤਾਂ ਕੱਲ ਤੋਂ।
ਚਲ।
ਨਹੀਂ ਨਹੀਂ, ਏਦਾਂ ਨਹੀਂ ਕਰਨਾ ਫਿਰ, ਅਸੀਂ ਪੈਸੇ ਥੋੜੀ ਨਾ ਰੱਖਾਂਗੇ ਤੇਰੇ।
ਨਹੀਂ ਨਹੀਂ ਫਿਰ ਨਹੀਂ, ਮੈਂ ਪੈਸੇ ਰਹਿਣ ਹੀ ਦੂੰਗੀ ਫਿਰ ਤਾਂ।
ਨਹੀਂ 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 ਨਹੀਂ, ਲੈ ਜਾ, ਕਿੰਨੇ ਬਣਦਾ ਤੇਰਾ ਹਿਸਾਬ ਦੱਸ।
ਤੇ ਕਿੰਨੇ ਕਿੰਨੇ ਬਣਦੇ ਪੈਸੇ? ਬਸ।
ਹੁਣ ਹਿਸਾਬ ਤੁਹਾਨੂੰ ਪਤਾ ਹੀ ਹੈ, ਹੁਣ ਮੈਨੂੰ ਇੰਨਾ ਤਾਂ ਕੀ ਪਤਾ।
ਦੇ ਦੋ।
ਮੈਂ ਪਰਿੰਦਰ ਦੇ ਦੇ ਜਿੰਨੇ ਵੀ ਬਣਦੇ।
ਬਣਾ ਦੇ ਜਿੰਨੇ ਬਣਦੇ ਹੈਗੇ, ਹਿਸਾਬ ਕਰਨ ਕਰਨਾ ਦਾ ਹਿਸਾਬ ਕਿਤਾਬ।
ਆ ਲੈ, ਠੀਕ ਹੈ।
ਠੀਕ ਹੈ ਦੀਦੀ।
ਠੀਕ ਹੈ ਬੇਟਾ।
ਆ ਲਓ, ਆਹ ਰੱਖ ਲਓ ਤੁਸੀਂ।
ਠੀਕ ਹੈ ਦੀਦੀ।
ਚਲੋ, ਸਤਿ ਸ੍ਰੀ
ਚੰਗਾ ਦੀਦੀ, ਸਤਿ ਸ਼੍ਰੀ ਅਕਾਲ, ਜਾਂਦੀ ਹਾਂ।
ਚੰਗਾ, ਠੀਕ ਹੈ, ਸਤਿ ਸ਼੍ਰੀ ਅਕਾਲ।
ਅਕਾਲ ਜੀ।
ਓਏ ਹੋਏ, ਹੁਣ ਦੱਸੋ ਸਾਰਾ ਕੰਮ ਕੌਣ ਕਰੂਗਾ? ਉਹ ਤਾਂ ਇੱਕ ਮਿੰਟ 'ਚ ਜਵਾਬ ਦੇਗੀ। ਤੁਹਾਡੀ ਮੰਮੀ ਤਾਂ ਜਮਾ ਹੀ ਨਹੀਂ ਸੋਚਦੀ ਬੋਲਣ ਲੱਗੇ।
ਹਾਂ, ਮੰਮੀ ਨੂੰ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ ਨਾ।
ਹਾਂ,
ਨਾ ਤਾਂ ਮੰਮੀ ਕੋਲ ਕੰਮ ਹੁੰਦਾ, ਨਾ ਤੇਰੇ ਕੋਲ ਕੰਮ ਹੁੰਦਾ।
ਮੇਰੇ ਕੋਲ ਹੁਣ ਹੁਣ ਲੱਭਣੀਆਂ, ਹੁਣ ਆਪੇ ਮੰਮੀ ਨੂੰ ਕਿਉਂ ਲੱਭ ਲੂਗੀ, ਮੇਰੇ ਤੋਂ ਤਾਂ ਨਹੀਂ ਕੰਮ ਹੁੰਦਾ ਫਿਰ।
ਹਾਂ, ਚਲੋ ਮੰਮੀ ਨਾਲ ਗੱਲ ਕਰਦਾ ਮੈਂ ਹੁਣ, ਆਪੇ ਲੱਭੋ ਜਾਂ ਆਪੇ ਕੰਮ ਕਰੋ, ਠੀਕ ਹੈ।
ਹਾਂ ਠੀਕ
ਔਰ ਠੀਕ ਹੈ, ਕੋਈ ਗੱਲ ਨਹੀਂ, ਸਮਝਾ ਦੂੰਗਾ ਮੰਮੀ ਨੂੰ।
ਆ। ਚਲੇਗੀ ਹੁਣ ਉਹ ਛੱਡ ਕੇ, ਹੁਣ ਆਪਣੀ ਮੰਮੀ ਨੂੰ ਬੁਲਾਓ,
ਅੱਛਾ। ਮੰਮੀ ਜੀ, ਆਣਾ ਇੱਕ ਮਿੰਟ।
ਆਪੇ ਕਰੂਗੀ ਕੰਮ।
ਕੀ ਗੱਲ ਹੋ ਗਈ?
ਆਓ, ਇੱਧਰ ਆਓ।
ਸੌਣ ਵੀ ਨੀ ਦਿੰਦੇ।
ਆਓ ਜੀ।
ਮਰਦ ਪਈ ਸੀਗੀ, ਇੰਨੀ ਗਰਮੀ ਹੈ।
ਅੱਛਾ, ਥੋੜਾ ਇੱਧਰ ਆ ਬੈਠੋ ਜੀ।
ਬੈਠੀ ਹੋਈ ਹਾਂ ਮੈਂ ਤਾਂ। ਬੋਲੋ, ਕੀ ਹੋ ਗਿਆ?
ਉਹ ਕੰਮ ਕੰਮ ਵਾਲੀ ਦਾ ਹਿਸਾਬ ਕਿਤਾਬ ਦਿੱਤਾ ਸੀ ਘਰ ਜੀ।
ਉਹ ਗਈ ਛੱਡ ਕੇ, ਉਹ ਕਹਿੰਦੀ ਮੈਂ ਨਹੀਂ ਕਰਦੀ, ਆਂਟੀ ਇੰਨਾ ਇੰਨਾ ਬੋਲਦੀ ਆ।
ਦੁਖੀ ਹੋ ਕੇ ਗਈ ਹੈ।
ਦੁਖੀ ਹੋ ਕੇ ਚਲ ਗਈ, ਕਹਿੰਦੀ ਮੇਰਾ ਹਿਸਾਬ ਕਰ ਦੋ। ਮੈਂ ਤਾਂ ਬਥੇਰੀ ਰੋਕੀ, ਉਹ ਨਹੀਂ ਰੁਕੀ। ਹੁਣ ਤੁਸੀਂ ਆਪੇ ਲੱਭ ਲਓ ਹੋਰ ਕੋਈ ਕੰਮ ਵਾਲੀ, ਤੁਹਾਨੂੰ ਬਹੁਤ ਮਿਲ ਜਾਂਦੇ ਆ।
ਤੁਸੀਂ ਹੁਣ ਆਪੇ ਕੰਮ ਕਰਨਾ ਜੀ, ਸੰਭਾਲਣਾ ਜੀ।
ਬਿਮਲ ਵੇਖਿਆ ਹੋਊਗਾ ਕੋਈ ਜਾਂ
ਆ ਵੀ
ਨਾ, ਮੇਰੇ ਵਾਸਤੇ ਹੈ ਨਹੀਂ ਜੀ।
ਤੂੰ ਵੇਖਿਆ ਜਾ ਕੇ?
ਮੈਂ ਕਿੱਥੋਂ ਦੇਖਾਂ? ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਨਾ ਬੋਲਿਆ ਕਰੋ ਉਹਨੂੰ, ਨਾ ਬੋਲਿਆ ਕਰੋ, ਛੱਡ ਕੇ ਚਲ ਜੂਗੀ, ਮੁੜ ਕੇ ਲੱਭਣੀ।
ਅਸੀਂ ਤਾਂ ਕਿੰਨਾ ਸਮਝਾਇਆ।
ਤੁਸੀਂ ਕਹਿੰਦੇ ਬਹੁਤ ਨਹੀਂਗੀਆਂ, ਬਹੁਤ ਨਹੀਂ, ਹੁਣ ਲੱਭ ਲਓ ਆਪ।
ਦੂਜੇ ਲੱਭਾ ਆਪੇ ਜੀ,
ਹਾਂ,
ਮੈਂ ਕਿੱਥੋਂ ਲੈ ਕੇ ਆਵਾਂ?
ਸਾਡੇ ਵਾਸਤੇ ਹੈ ਨਹੀਂ।
ਚਲ ਕੋਈ ਨੀ, ਤੂੰ ਕਰ ਹੌਲੀ ਹੌਲੀ ਕੰਮ।
ਮੇਰੇ ਕੋ ਨਹੀਂ ਹੁੰਦਾ, ਮੇਰੇ ਕੋ ਨਹੀਂ ਹੁੰਦਾ ਕੰਮ ਕੁੰਮ ਦੀ ਉਮੀਦ ਨਾ ਕਰਿਓ ਮੇਰੇ ਤੋਂ।
ਅਸੀਂ ਕਹਿੰਦੇ ਹੁੰਦਾ ਨਹੀਂ ਕੰਮ ਨਾ। ਹਾਂ, ਭਾਈ ਰੱਖੀ।
ਹਾਂ ਨਾ ਭਾਈ, ਆ ਜੋੜੇ ਹੱਥ,
ਕਰਨਾ ਤਾਂ ਪੈਣਾ ਹੀ ਹੈ ਹੁਣ ਹੌਲੀ ਹੌਲੀ।
ਤੁਸੀਂ ਜਾਣਾ, ਤੁਹਾਡਾ ਕੰਮ ਜਾਣਾ ਜੀ, ਅਸੀਂ ਨਹੀਂ ਲੱਭਦੇ ਜੀ।
ਆਪਣੇ ਕੋ ਨਹੀਂ ਹੁੰਦਾ। ਹਾਂ, ਮੈਂ ਪਹਿਲਾਂ ਹੀ ਕਹੀ ਜਾਂਦੀ ਸੀ, ਹੁਣ ਇੰਨਾ ਇੰਨਾ ਕੰਮ ਮੈਂ ਕਿੱਦਾਂ ਕਰੂੰਗੀ? ਹੁਣ ਇੰਨਾ ਚਿਰ ਹੋ ਗਿਆ ਕੰਮ ਛੱਡੇ ਨੂੰ, ਨਾ ਰੋਟੀ ਬਣਾਉਣੀ ਨਾ ਸਬਜ਼ੀ ਬਣਾਉਣੀ ਆ, ਹੁਣ ਮੈਂ ਇੰਨੇ ਦਿਨਾਂ ਬਾਅਦ ਥੋੜੀ ਕੰਮ ਕਰੂੰਗੀ।
ਤੂੰ ਵੀ ਉਹੀ ਗੱਲਾਂ ਕਰੀ ਜਾਂਦੀ ਹੈ ਪ੍ਰਵਿੰਦਰ। ਚਲੋ ਜਦੋਂ ਕੱਲਾ ਸਾਡੇ ਟਾਈਮ ਤੇ ਕਿਹੜੇ ਕੰਮ ਵਾਲੀਆਂ ਹੁੰਦੀਆਂ ਸੀ?
ਤੁਹਾਡਾ ਟਾਈਮ ਹੋਰ ਸੀ ਮੰਮੀ।
ਅਸੀਂ ਸਾਰਾ ਕੰਮ ਘਰ ਦਾ ਆਪੇ ਕਰਦੀਆਂ ਸੀ।
ਹਾਂ ਕੋਈ ਨਾ, ਫਿਰ ਕਰਦੀਆਂ ਸੀ, ਹੁਣ ਮੇਰੇ ਤੋਂ ਤਾਂ ਨਹੀਂ ਹੁੰਦੀਆਂ।
ਇਹ ਸੋਚ ਲਓ ਵੀ ਕੰਮ ਵਾਲੀ ਸੀਗੀ ਨਹੀਂ ਸਾਡੇ ਘਰੇ।
ਹਾਂ ਫਿਰ ਸਾਡੇ ਜ਼ਮਾਨੇ 'ਚ ਤਾਂ ਹੁਣ ਕੰਮ ਵਾਲੀਆਂ ਹੈਗੀਆਂ, ਅਸੀਂ ਤਾਂ ਕਰਨਾ।
ਟੋਕਾ ਟਾਕੀ ਬਾਬਾ ਕਰਦੇ ਸੀ।
ਜੇ ਕੋਈ ਨੀ ਬਿਮਲ, ਘਰੇ ਆਪੇ ਵੀ ਕਰਨਾ ਪੈ ਜਾਂਦਾ ਹੈ।
ਹਾਂ, ਤੁਹਾਡੀ ਵਜ੍ਹਾ ਨਾਲ ਕੰਮ ਛੱਡ ਕੇ ਗਈ ਹੈ, ਕਹਿੰਦੇ ਮੰਮੀ ਬਹੁਤ
ਇਹ ਨੀ ਉਮਰ ਚ ਤਾਂ ਅਸੀਂ ਬਥੇਰਾ ਕੰਮ ਕੀਤਾ।
ਆ ਕੀਤਾ, ਉਹ ਤਾਂ ਮੰਨਦੇ ਆ ਤੁਹਾਡੀ ਗੱਲ ਨਾ।
ਕੋਈ ਨੀ, ਮੈਂ ਹੌਲੀ ਹੌਲੀ ਕਰ ਲੈ।
ਬਸ ਨਹੀਂ, ਉਹ ਵਾਲਾ ਟਾਈਮ ਹੈ ਨਹੀਂ ਨਾ ਅੱਜ।
ਹੁਣ ਮੇਰੇ ਕੋਲ ਨਹੀਂ ਹੁੰਦਾ, ਮੈਂ ਕਿੱਦਾਂ ਕਰੂੰਗੀ ਦੱਸੋ?
ਹਾਂ, ਇਹ ਤਾਂ ਆਈ।
ਜਦ ਮੈਂ ਕਹਿ ਮੰਮੀ ਨੂੰ ਹਮੇਸ਼ਾ ਬੋਲਦੀ ਨਾ ਉਹਨੂੰ ਇੰਨਾ ਬੋਲਿਆ ਕਰੋ, ਨਾ ਉਹਨੂੰ ਇੰਨਾ ਬੋਲਿਆ ਕਰੋ। ਹੈਂ, ਉਹ ਵਿਚਾਰੀ ਸਾਰਾ ਦਿਨ ਲੱਗੀ ਰਹਿੰਦੀ, ਫਿਰ ਵੀ ਉਹਨੂੰ ਤੂੰ ਭਾਂਡੇ ਨੀ ਮਾਂਜੇ, ਤੂੰ ਹੋਰ ਜੂਠੇ ਕਰਦੇ, ਤੂੰ ਹੁਣ ਆਹ ਕਰਦੇ, ਆਪੇ ਪੈਸੇ ਨੀ ਦਿੰਦੇ।
ਮੈਂ ਤਾਂ ਨਾ
ਹੁਣ ਪੈਸੇ ਦੇ ਕੇ ਹੁਣ ਤੁਸੀਂ ਆਪੇ ਲੱਭੋ, ਤੁਸੀਂ ਇਹ ਕਹਿੰਦੇ ਆ।
ਪੈਸੇ ਦੇ ਕੇ ਕੰਮ ਵਾਲੀ ਹੁੰਦੀ ਸੀ।
ਹਾਂ
ਏਦਾਂ ਦਾ ਟਾਈਮ ਆ ਗਿਆ।
ਮੈਨੂੰ ਕਹਿੰਦੀ ਹੈ, ਮੈਂ ਤਾਂ ਉਹਨੂੰ ਇੰਨਾ ਕੁਛ ਕਿਹਾ ਵੀ ਨਹੀਂ।
ਤੁਸੀਂ ਹੁਣ ਨਾ ਜੋ ਮਰਜ਼ੀ ਜਿੱਥੋਂ ਮਰਜ਼ੀ ਕਰੋ, ਮੇਰੇ ਤੋਂ ਤਾਂ ਉਮੀਦ ਨਾ ਰੱਖਿਓ ਮੈਂ ਕੰਮ ਕਰੂੰਗੀ ਆਪਣਾ। ਹਾਂ, ਜਿੱਥੋਂ ਮਰਜ਼ੀ ਲੱਭ ਕੇ ਆਓ। ਹਾਂ, ਮੇਰਾ ਤਾਂ ਦਿਮਾਗ ਖਰਾਬ
ਮੈਂ ਕਿੱਥੋਂ ਲੱਭ ਗਿਆ ਵਾ?
ਤੁਸੀਂ ਜਾਣਾ, ਤੁਹਾਡਾ ਕੰਮ ਜਾਣਾ ਜੀ।
ਕਰਤਾ।
ਲੈ ਲੈ, ਹੁਣ ਨਖਰੇ ਕਰਦੇ ਦੱਸ।
ਜਾਂਦੇ ਆ।
ਸਾਡੇ ਟਾਈਮ ਤੇ ਅਸੀਂ ਆਪੇ ਕੰਮ ਕਰ ਲੈਂਦੇ ਸੀ।
ਕਿੱਦਾਂ ਦੀ ਗੱਲਾਂ ਕਰਕੇ ਗਈ ਹੈ ਪਰਵਿੰਦਰ। ਅਸੀਂ ਵੀ ਤਾਂ ਸੀਗੇ ਇਹਨਾਂ ਦੇ ਟਾਈਮ 'ਚ, ਇੰਨੀ ਉਮਰ ਸਾਡੀ ਵੀ ਸੀਗੀ। ਕੱਚੇ ਕੋਠੇ ਹੁੰਦੇ ਸੀ, ਸਹੁਰੇ ਘਰ ਵਿਆਹੇ ਗਏ, ਪੋਚੇ ਵੀ ਮਾਰਨੇ, ਕੱਚੇ ਕੋਠੇ ਪੋਚੇ ਮਾਰ ਮਾਰ ਭਾਂਡੇ ਮਾਂਜਣੇ, ਡੰਗਰ ਸੰਭਾਲਣੇ, ਕਣਕਾਂ ਵੀ ਵੱਢਣੀਆਂ। ਦੱਸ ਇਹਨੂੰ ਤਾਂ ਰੋਟੀ ਨਹੀਂ ਬਣਦੀ, ਕਿਉਂ ਮੈਂ ਚਲੀ ਗਈ? ਹੁਣ ਜਮੇ ਹੱਥ ਉੱਪਰ ਕਰੇਗਾ, ਚਲੀ ਗਈ। ਦੱਸ ਕਦੇ ਮੈਂ ਤਾਂ ਜਮਾ ਹੀ ਨਹੀਂ ਹੁੰਦਾ। ਏਦਾਂ ਥੋੜ੍ਹਾ ਸਰਦਾ ਹੁੰਦਾ। ਬੰਦਾ ਹੌਲੀ ਸੱਜੇ ਕਰ ਲਵੇ ਕੰਮ। ਕੰਮ ਵਾਲੇ ਦੇ ਭਰੋਸੇ ਰਹਿ ਗਏ ਸਾਰਾ ਕੁਛ। ਜੇ ਕੰਮ ਵਾਲੇ ਨਹੀਂ ਹੈ ਤਾਂ ਕੁਛ ਨਹੀਂ ਕਰਨਾ। ਹੱਡ ਗੋਡੇ ਜਮੇ ਰੱਖ ਲਏ। ਆ ਦੇ ਆ ਦੇਖ, ਸਵੇਰ ਚਾਹ ਦਾ ਡੋਲਾ ਵੀ ਉੱਥੇ ਪਈ, ਭਾਂਡੇ ਦੇ ਕਿੱਦਾਂ ਪਏ ਰੋਟੀ ਵਾਲੇ, ਪਰਾਤ ਕਿੱਥੇ ਪਈ ਹੈ।
ਹਾਂਜੀ ਮੰਮੀ। ਫਿਰ ਕੀ ਕਰਾਂ ਮੈਂ, ਦੱਸੋ?
ਦੱਸਾਂ ਕੀ, ਸਾਡੇ ਟਾਈਮ ਤੇ ਕਿਤੇ ਕੰਮ ਵਾਲੀਆਂ ਹੁੰਦੀਆਂ ਸੀ?
ਹੂੰ ਇਹ ਕੰਮ ਵਾਲੀ ਹੁੰਦੀ ਸੀ, ਮੈਂ ਕੀ ਕਰਾਂ? ਤੁਹਾਨੂੰ ਉਦੋਂ ਕਿਹਾ ਸੀ ਹਟਾਇਓ ਨਾ ਹਟਾਇਓ, ਤੁਸੀਂ ਤਾਂ ਝੱਟ ਹਟਾ ਦਿੱਤਾ ਉਹਨੂੰ।
ਸਾਰਾ ਕੰਮ ਅਸੀਂ ਆਪੇ ਕਰਨਾ। ਕੱਚੇ ਫਰਸ਼, ਕੋਈ ਪੱਥਰ ਕੁਛ ਵੀ ਨਹੀਂ ਸੀ ਹੁੰਦਾ।
ਤੇ ਤੁਹਾਡਾ ਟਾਈਮ ਹੋਰ ਸੀ।
ਇੱਟਾਂ ਵੀ ਨਹੀਂ ਸੀ ਹੁੰਦੀਆਂ, ਪੋਚੇ ਮਾਰਦੇ ਸੀ ਗੋਬਰ ਦੇ, ਮਿੱਟੀ ਦੇ।
ਮਾਰ ਲਏ ਹੋਣਗੇ ਤੁਸੀਂ। ਤੁਹਾਨੂੰ ਕਿੰਨੀ ਵਾਰੀ ਕਿਹਾ ਆ, ਮੇਰੇ ਕੋਲ ਨਹੀਂ ਹੁੰਦਾ, ਮੈਂ ਤਾਂ ਰੋਟੀਆਂ ਮਸੀਂ ਬਣਾਉਂਦੀ।
ਗੋਬਰ ਵੀ ਥੱਪਣਾ, ਸਾਰੇ ਘੂਰੀਆਂ ਲਗਾਉਣੀਆਂ, ਘਰ ਦਾ ਕੰਮ ਕਰਨਾ, ਡੰਗਰ ਸੰਭਾਲਣੇ। ਤੁਹਾਡੇ ਨਾ ਡੰਗਰ ਨਾ ਕੁਛ, ਤੂੰ ਤਾਂ ਇੰਨੇ ਚ ਹੀ ਥੱਕ ਗਈ ਹੈ।
ਥੱਕਾ ਨਾ, ਤਿੰਨ ਮਹੀਨੇ ਹੋ ਗਏ ਉਹਨੂੰ ਗਈ ਨੂੰ, ਠੀਕ ਹੈ? ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਂ ਤਾਂ ਰੋਟੀਆਂ ਬਣਾਈਆਂ। ਇੱਧਰ ਦੇਖੋ, ਹਜੇ ਤੁਸੀਂ ਰਸੋਈ ਨੂੰ ਕਹੀ ਜਾਂਦੇ। ਇੱਧਰ ਆਓ, ਤੁਹਾਨੂੰ ਮੈਂ ਦਿਖਾਵਾਂ। ਆਹ ਦੇਖੋ, ਆਹ ਕਮਰੇ ਦੇ ਵਿੱਚ ਦੇਖੋ ਕੀ ਹਾਲ ਆ। ਆਹ ਦੇਖੋ, ਇੱਧਰ ਆਓ, ਇੱਧਰ ਆਓ, ਤੁਹਾਨੂੰ ਦਿਖਾਵਾਂ। ਇੱਧਰ ਆਓ। ਹੋਰ ਹਾਂ, ਫੇਰ ਪੜ੍ਹਨੀਆਂ, ਫਿਰ ਉੱਥੇ ਪਈਆਂ ਹੋਣਗੀਆਂ ਹੁਣ
ਅਖਬਾਰਾਂ ਵੀ ਪੜ੍ਹ ਪੜ੍ਹ ਕੇ ਬਿਮਲ ਨੇ ਉੱਤੇ ਸੁੱਟੇ ਹੋਈਆਂ। ਬਿਮਲ, ਇਹ ਤਾਂ ਤੈਅ ਤੂੰ ਵੀ ਲਾ ਸਕਦਾ, ਮੇਰੀਆਂ ਬਾਹਾਂ ਖਿੱਚੀ ਜਾਂਦੀ ਹੈ।
ਹਾਂ, ਮੇਰੇ ਕੋਲ ਨਹੀਂ ਕੰਮ ਹੁੰਦਾ ਜੀ।
ਅੱਧਾ ਅਖਬਾਰਾਂ ਪੜ੍ਹ ਕੇ ਤਾਂ ਤੈਅ ਲਾ ਦੋ।
ਜਦੋਂ ਵਿਮਲ ਕੰਮ ਹੁਣ ਬਾਹਰ ਦਾ ਕਰੋਗੇ, ਨੌਕਰੀ ਕਰਨਗੇ ਕਿ ਘਰ ਦਾ ਕੰਮ ਕਰਨਗੇ?
ਬੈ ਬਿਮਲ ਨੇ ਬੈਗ ਵੀ ਉੱਤੇ ਸੁੱਟਿਆ ਹੋਇਆ।
ਇਹਦਾ ਸਾਰਾ ਪੰਗਾ ਤੁਸੀਂ ਨੇ ਮੰਮੀ ਜੀ।
ਹਾਂ, ਉਦੋਂ ਤਾਂ ਬੜਾ ਮਨਾ ਕੀਤਾ ਕਿ ਨਾ ਬੋਲੋ, ਨਾ ਬੋਲੋ, ਨਾ ਉਹਨੂੰ ਰੋਜ਼ ਪੋਚਾ ਨਹੀਂ ਮੰਗਿਆ ਮਾਰਿਆ ਚੱਜ ਨਾਲ, ਰੋਟੀ ਨਹੀਂ ਬਣਾਈ।
ਔਰ
ਆਹ ਦੇਖੋ, ਆਹ ਦੇਖਿਆ, ਆਹ ਦੇਖ ਕਿੰਨਾ ਖਲਾਰਾ ਪਿਆ ਹੋਇਆ ਇੱਧਰ।
ਤੁਹਾਨੂੰ ਸਮਝਾਇਆ ਸੀ ਕਿੰਨਾ।
ਦੱਸ ਮੇਰਾ ਤੂੰ ਸਿਰ ਹੀ ਦੁਖਾਤਾ, ਦੱਸ ਕੀ ਕਰਾਂ?
ਉਦੋਂ ਤਾਂ ਤੁਸੀਂ ਕਹਿੰਦੇ ਮੈਂ ਲੱਭ ਲੂੰਗੀ, ਲੱਭ ਲੂੰਗੀ, ਹੁਣ ਤੁਹਾਨੂੰ ਕੋਈ ਲੱਭੀ ਨਹੀਂ। ਹੁਣ ਦੇਖੋ ਕਿੰਨਾ ਖਲਾਰਾ ਪਿਆ ਹੋਇਆ ਵਾ ਘਰ 'ਚ, ਠੀਕ ਹੈ? ਤਿੰਨ ਮਹੀਨੇ ਹੋ ਗਏ ਉਹਨੂੰ ਗਈ ਨੂੰ, ਨਾ ਤਾਂ ਤੁਸੀਂ ਕੋਈ ਲੱਭੀ ਕੰਮ ਵਾਲੀ। ਉਹ ਤਾਂ ਤੁਸੀਂ ਕਹਿੰਦੇ ਸੀ ਮੈਂ ਲੱਭ ਲੂੰਗੀ, ਇਹ ਬੜੀ ਬਥੇਰੀਆਂ ਕੰਮ ਵਾਲੀਆਂ ਹੈਂ, ਹੁਣ ਜਿੱਥੋਂ ਮਰਜ਼ੀ ਲੱਭੋ, ਮੇਰੇ ਕੋਲ ਤਾਂ ਨਹੀਂ ਹੁੰਦਾ, ਮੈਂ ਤਾਂ ਆਪ ਥੱਕ ਗਈ ਘਰ ਦੇ ਕੰਮ ਕਰ।
ਮੈਂ ਤਾਂ ਇੱਕੋ ਗੱਲ ਜਾਣਦੀ ਆ, ਸੌ ਹੱਥ ਰੱਸਾ ਸਿਰੇ ਤੇ ਗੰਢ। ਹੁਣ ਤਾਂ ਭਾਈ ਇੱਕੋ ਗੱਲ ਹੋ ਸਕਦੀ ਹੈ ਵੀ ਉਹਨੂੰ ਮਨਾ ਮਨੂ ਕੇ ਲਿਆ ਕਿਤੇ, ਹੋਰ ਤਾਂ ਕੁਛ ਇਲਾਜ ਹੈ ਨਹੀਂ ਹੁਣ।
ਹੁਣ ਕੀ ਪਤਾ ਅਗਲੇ ਨੂੰ ਫੋਨ ਕਰੂੰਗੀ, ਹਾਂ, ਆਂਦੀ ਹੈ ਕਿ ਨਹੀਂ ਆਂਦੀ।
ਫੋਨ ਕਰੋ ਫਿਰ ਬਿਮਲ ਨੂੰ ਲੈ, ਮੋਟਰਸਾਈਕਲ ਤੇ ਬਿਮਲ ਨੂੰ ਲੈ ਜਾ।
ਤੁਸੀਂ ਫੇਰ ਇਹੀ ਕੁਝ ਕਰੋਗੇ ਉਹਦੇ ਨਾਲ? ਹਾਂ, ਨਾ ਉਹਦੇ ਨਾਲ ਤੁਸੀਂ ਫੇਰ ਉਹੀ ਕੁਝ ਕਰੋਗੇ ਜੇ ਉਹ ਆ ਗਈ।
ਨਹੀਂ, ਹੁਣ ਨਹੀਂ ਕਰਦੇ, ਹੁਣ ਤਾਂ ਜਿਹੜਾ ਹੋ ਗਿਆ, ਹੁਣ ਤਾਂ ਦੇਖ ਹਾਲ ਕੀ ਹੋਇਆ ਪਿਆ ਘਰ ਦਾ। ਹੁਣ ਤਾਂ ਮੈਨੂੰ ਸਮਝ ਆ ਗਈ, ਤੁਹਾਡੇ ਵਾਸਤੇ ਦਾ ਕੰਮ ਨਹੀਂ ਹੈ।
ਚਲੋ ਕਹਿੰਦੀ ਹਾਂ ਉਹਨਾਂ ਨੂੰ ਕਰਕੇ ਦੇਖਣਗੇ ਫੋਨ।
ਇਹਨਾਂ ਫੋਨ ਕਰਨ ਨਾ, ਆਪ ਚੱਲ ਜਾਵੇ ਮੋਟਰਸਾਈਕਲ ਤੇ, ਦੋਨੋਂ ਚੱਲ ਜਿਓ ਤੁਸੀਂ।
ਠੀਕ ਹੈ ਫਿਰ ਮੰਮੀ ਜੀ।
ਭਾਈ ਮੈਂ ਤਾਂ ਇੱਕੋ ਗੱਲ ਕਹਿਤੀ, ਸੌ ਹੱਥ ਗੰ- ਰੱਸਾ ਸਿਰੇ ਤੇ ਗੰਢ। ਮੈਂ ਕਿਹਾ ਤੁਹਾਡੇ ਤੁਹਾਡੇ ਤਾਂ ਬੱਸ ਦੇ ਕੰਮ ਨਹੀਂ ਨਾ ਮੈਥੋਂ ਹੁੰਦਾ ਹੈ।
ਚਲੋ ਕੋਈ
ਘਰ ਦਾ ਬੁਰਾ ਹਾਲ ਦੇਖਦੇ ਹੋਏ ਮੈਂ ਤੇ ਇੱਕੋ ਗੱਲ ਜਾਣਦੀ ਆ, ਉਹਨੂੰ ਲੱਭ ਲੱਭ ਕੇ ਕਿਤੇ ਉਹਦੇ ਘਰੇ ਜਾ ਕੇ ਆ, ਤੂੰ ਨਾਲ ਜਾ ਇਹਦੇ।
ਚਲ ਪਰਮਿੰਦਰ ਨੂੰ ਕਹਿੰਦਾ ਫੋਨ ਕਰ ਦੇਗੀ, ਪਰਮਿੰਦਰ ਫੋਨ ਕਰ ਦੇ,
ਫੋ ਜੋ
ਕਰੂੰਗੀ ਹੁਣ, ਦੇਖਦੀ ਆ ਨੰਬਰ
ਆ ਜਾਏਗੀ। ਉਹ ਕੋਈ ਗੱਲ ਨਹੀਂ, ਜੋ ਹੋ ਗਿਆ
ਜੇ
ਦੇਖਣਾ ਪੈਣਾ।
ਸੋ।
ਤਾਂ ਫੋਨ ਚੱਕਦੀ ਹੈ ਤਾਂ ਠੀਕ ਹੈ, ਨਹੀਂ ਤਾਂ ਤੂੰ ਨਾਲ ਚੱਲ ਜਾ ਮੋਟਰਸਾਈਕਲ ਤੇ।
ਚਲੋ ਮੈਂ ਚੱਲਦਾ ਨਾਲ।
ਹਾਂ, ਪਹਿਲਾਂ ਮੋਟਰ ਫੋਨ ਕਰਕੇ ਦੇਖ ਲਓ, ਨਹੀਂ ਤਾਂ ਫਿਰ ਘਰੇ ਜਾ ਆਇਓ ਉਹਦੇ।
ਠੀਕ ਹੈ, ਚਲੋ। ਚਲ ਫਿਰ।
ਕੰਮ ਬਿਨਾਂ ਥੋੜੇ ਸਰਦਾ ਹੁਣ, ਘਰ ਦਾ ਤਾਂ ਬੁਰਾ ਹਾਲ ਹੋ ਗਿਆ, ਨਰਕ ਬਣ
ਚਲੋ ਚਲੋ, ਜੋ ਹੋ ਗਿਆ ਸੋ ਗਿਆ, ਅਸੀਂ ਜਾਣਦੇ ਹਾਂ। ਫੋਨ ਫੋਨ ਕਰਾਂਗੇ, ਆ ਗਈ ਠੀਕ ਹੈ, ਬੰਦੇ ਫਿਰ ਘਰ ਜਾ ਕੇ ਆਵਾਂਗੇ।
ਜਾਇਆ ਹੁਣ ਤਾਂ। ਸਮਝਾ ਦਿਓ ਬਸ।
ਚਲ ਦੇਖਦੀ ਆ ਫੋਨ ਕਰਕੇ, ਜੇ ਚੱਕਦੀ ਆ ਤਾਂ।
ਹਾਂ, ਮਿਲਾ ਲਾ ਫੋਨ।
ਚੱਕ ਲੈ ਪੈਣੇ ਹੁਣ ਤਾਂ। ਕੁੜੀ ਚੰਗੀ ਸੀ ਪ੍ਰੀਤ, ਕੀ ਕਰੀਏ, ਮੇਰੀ ਮੱਤ ਮਾਰੀ ਗਈ ਸੀ।
ਆਹੋ। ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਮਿੱਟੀ ਪਾਓ।
ਮਿੱਟੀ ਤਾਂ ਪਾਈ ਹੈ ਭਾਈ।
ਘੰਟੀ ਤਾਂ ਜਾਂਦੀ ਪਈ ਆ,
ਚਲੋ ਕੋਈ ਗੱਲ ਨਹੀਂ। ਨਹੀਂ ਮਿਲਿਆ।
ਨਹੀਂ ਚੱਕਦੀ ਪਈ।
ਚਲੋ ਫਿਰ ਆਪਾਂ ਮੰਮੀ, ਚਲੋ ਅਸੀਂ ਮੰਮੀ ਨੂੰ ਇਹਨਾਂ ਦੇ ਘਰ ਜਾ ਕੇ ਆਉਂਦੇ ਹਾਂ।
ਚੱਲ ਕੋਈ ਨਹੀਂ, ਹੁਣ ਉਹਦੇ ਘਰ ਜਾ ਕੇ ਕਹਿ ਦਿਓ ਮੰਮੀ ਮੰਮੀ ਕੁਛ ਨਹੀਂ ਕਹਿੰਦੀ, ਮੰਮੀ ਤਾਂ ਬਹੁਤ, ਮੰਮੀ ਆਪਣੇ ਆਪ ਗਲਤੀ ਸੁਧਾਰਨ ਦਾ ਮੌਕਾ ਤਾਂ ਦੇ ਦੇ।
ਚਲੋ ਠੀਕ ਹੈ।
ਹਾਂ, ਦੇਖਦੇ ਆ ਮਿਲਦੀ ਆ ਘਰ ਗਿਆ ਨੂੰ ਵੀ ਕਿੱਦਾਂ ਪੈ
ਹਾਂ,
ਨਾ ਹੁਣ ਅੱਗੇ ਅੱਗੇ ਵਾਸਤੇ ਕੁਛ ਨਹੀਂ ਕਵਾਂਗੇ, ਉਹਨੂੰ ਕਹਿ ਦੇ ਮੰਮੀ ਨੇ ਕਹਿਤਾ,
ਬੋਲਦੀ ਅਗਲੀ, ਕਿੱਦਾਂ ਨਹੀਂ ਤੁਸੀਂ।
ਚਲੋ ਅਸੀਂ ਜਾ ਕੇ ਆਉਂਦੇ ਹਾਂ, ਠੀਕ ਹੈ।
ਚਲੋ
ਚਲੋ ਪਰਮਿੰਦਰ ਚੱਲੀਏ।
ਗਲਤੀਆਂ ਹੋ ਗਈਆਂ, ਸੁਧਾਰਨ ਦਾ ਮੌਕਾ ਤਾਂ ਦੇਵੇ।
ਕੋਈ ਗੱਲ ਨੀ, ਤੁਸੀਂ ਬੈਠੋ ਆਰਾਮ ਨਾਲ, ਜਾ ਕੇ।
ਚੱਲ ਠੀਕ ਹੈ, ਜਾ ਕੇ ਆਇਆ ਸੀ।
ਚਲੋ ਠੀਕ ਹੈ, ਬੁਲਾ ਲਿਓ।
ਪ੍ਰੀਤ।
ਅੱਛਾ ਦੀਦੀ,
ਹਾਂ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਹੈ,
ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ, ਬੇਟਾ।
ਸਤਿ ਸ਼੍ਰੀ ਅਕਾਲ।
ਤੂੰ ਫੋਨ ਹੀ ਨਹੀਂ ਚੱਕਦੀ।
ਫੋਨ ਮੇਰਾ ਪਤਾ ਨਹੀਂ ਦੀਦੀ, ਸਾਇਲੈਂਟ ਵਗੈਰਾ ਹੋਣਾ। ਮੈਂ ਵੀ ਜੋਬ ਕਰਨ ਲੱਗ ਗਈ,
ਅੱਛਾ
ਅੱਛਾ।
ਅੱਛਾ
ਫੈਕਟਰੀ ਚ ਲੱਗ ਗਈ, ਇੱਥੇ ਆਪਣੇ ਕੋਲੇ ਸੀਗੀ।
ਅੱਛਾ, ਚਲ ਕੋਈ ਗੱਲ ਨਹੀਂ, ਲੱਗ ਗਈ ਤਾਂ ਹੁਣ ਤੂੰ ਛੱਡ ਦੇ ਫੈਕਟਰੀ ਫੁਕਟਰੀ,
ਹਾਂਜੀ।
ਉਹ ਸ-
ਤਾਂ ਤੂੰ ਹੁਣ ਆਪਣਾ ਘਰੇ ਆ ਜਾ।
ਘਰ ਦਾ ਕੰਮ ਤਾਂ, ਘਰ ਦਾ ਗੁਜ਼ਾਰਾ ਤਾਂ ਚਲਾਉਣਾ ਦੀਦੀ।
ਘਰ ਦਾ ਤਾਂ ਚਲਾਣਾ ਅਸੀਂ ਸਮਝਦੇ ਆ, ਪਰ ਕੋਈ ਗੱਲ ਨਹੀਂ, ਹੁਣ ਤੂੰ ਆ ਜਾ ਦੁਬਾਰਾ ਕੰਮ ਕਰਨ ਘਰੇ।
ਹਾਂਜੀ।
ਉਹ ਆਜਾ, ਕੋਈ ਗੱਲ ਮੰਮੀ,
ਹੂੰ
ਨਾ ਦੀਦੀ, ਮੇਰਾ ਜੀ ਨਹੀਂ ਕਰਦਾ।
ਅਸੀਂ ਮੰਮੀ ਸਮਝਾਤਾ ਸੀ, ਕੋਈ ਗੱਲ ਬੇਟਾ ਆ ਜਾ, ਠੀਕ ਹੈ।
ਕੋਈ ਨਹੀਂ, ਹੁਣ ਮੰਮੀ ਨਾਲ ਸਮ ਕੀਤੀ ਅਸੀਂ ਗੱਲ, ਕੋਈ ਗੱਲ ਨਹੀਂ, ਤੂੰ ਆ ਜਾ।
ਹੋਰ ਸਮਝਾਤਾ, ਮੰਮੀ ਕਹਿੰਦੇ ਹੁਣ ਮੈਂ ਕੁਛ ਨਹੀਂ ਕਹਾਂਗੀ ਉਹਨੂੰ, ਟੋਕਾ ਟਾਕੀ ਨਹੀਂ ਕਰਨੀ।
ਨਹੀਂ, ਤੁਸੀਂ ਤਾਂ ਪਹਿਲਾਂ ਵੀ ਨਹੀਂ ਕੁਝ ਕਹਿੰਦੇ ਸੀ ਤੇ ਹੁਣ ਤੁਸੀਂ ਤਾਂ ਹੁਣ ਵੀ ਕਹਿੰਦੇ ਹੋ ਵੀ ਨਹੀਂ ਕਹਿੰਦੇ। ਹੁਣ ਤੁਹਾਨੂੰ ਆਂਟੀ ਦੇ ਸੁਭਾਅ ਦਾ ਪਤਾ ਹੀ ਹੈ,
ਹਾਂ,
ਹਾਂ, ਚਲੋ ਸਮਝਾ ਦੋ।
ਆਂਟੀ ਬੋਲਣਾ ਹਟਦੇ ਨਹੀਂ।
ਉਹ ਆਂਟੀ ਜੀ ਆਪ ਪਛਤਾ ਰਹੇ ਕਹਿ ਕੇ।
ਹੁਣ ਕੀ ਗੱਲ ਆ ਨਾ ਕਿ ਕੰਮ ਬਹੁਤ ਆ ਘਰ 'ਚ, ਮੇਰੇ ਕੋਲ ਹੁੰਦਾ ਨਹੀਂ
ਹਾਂ, ਮੰਮੀ ਜੀ ਆ ਵੀ ਬਤਾ ਰਹੇ। ਹੋਰ।
ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਦੀਦੀ।
ਹਨਾ।
ਹਾਂ, ਹਾਂਜੀ ਹਾਂਜੀ
ਹਾਂ, ਤਾਂ ਹੁਣ ਮੰਮੀ ਕੋ ਵੀ ਨਹੀਂ ਹੁੰਦਾ ਹੈਗਾ। ਚਲੋ ਕਿੱਦਾਂ ਕਿੱਦਾਂ ਕਰਕੇ ਆਪਾਂ ਸਾਰ ਸੁਰ ਲਿਆ, ਤੇ ਹੁਣ ਇਹ ਆ ਵੀ ਚੱਲ ਮੈਂ ਕਿਹਾ ਚੱਲ ਫੋਨ ਕਰਕੇ ਹੁਣ ਮੰਮੀ ਨੂੰ ਥੋੜੀ ਜਿਹੀ ਪਹਿਲੇ ਵਰਗੀ ਗੱਲ ਨਹੀਂ ਆ ਮੰਮੀ 'ਚ।
ਹਾਂਜੀ ਹਾਂਜੀ।
ਤੂੰ ਆਈ ਹੁਣ ਇੱਕ ਵਾਰੀ, ਤੂੰ ਚੱਲ ਇੱਕ ਵਾਰੀ ਦੇਖ, ਤੂੰ ਚੱਲ ਸਾਡੇ ਨਾਲ, ਇੱਕ ਵਾਰੀ ਚੱਲ ਕੇ ਦੇਖ ਲਈ।
ਚਲੋ ਤੁਹਾਡੇ ਆਇਆਂ ਦਾ ਤਾਂ ਮੈਂ ਮਾਣ ਰੱਖਦੀ ਹਾਂ,
ਹਾਂ, ਅਸ ਮੰਮੀ ਸਮਝਾਤਾ ਹੈ ਹੁਣ ਅਸੀਂ ਉਹਲੀ ਕੋ ਕੁਛ ਕਹਿ
ਹਾਂ,
ਪਰ ਤੁਹਾਡੇ ਨਾਲ ਚੱਲ ਪੈਂਦੀ ਹਾਂ, ਪਰ ਮੈਨੂੰ ਨਹੀਂ ਲੱਗਦਾ ਆਂਟੀ ਸੁਧਰੇ ਹੋਣਗੇ।
ਨਹੀਂ। ਨਹੀਂ ਸੁਧਰ ਗਿਆ ਆਂਟੀ।
ਨਹੀਂ, ਆਂਟੀ ਸੁਧਰੀ ਪਈ ਹੈ, ਕੋਈ ਐਸੀ ਗੱਲ ਨਹੀਂ, ਤੂੰ ਚੱਲ ਕੇ ਦੇਖ।
ਹਾਂ
ਹਾਂ,
ਹਾਂ, ਉਹ ਆਪਣੇ ਅੱਖਾਂ ਦੇ ਸਾਹਮਣੇ ਵੇਖ ਲਈ ਆਂਟੀ, ਕੁਛ ਨਹੀਂ ਕਹਿਣਗੇ।
ਮੰਮੀ ਪਹਿਲੇ ਵਰਗੇ ਨਹੀਂ ਹੈਗੇ, ਮੰਮੀ ਪਹਿਲੇ ਵਰਗੇ ਨਹੀਂ।
ਪਰ ਮੈਨੂੰ ਇੱਧਰ ਸਹੀ ਲੱਗਦਾ ਸੀ, ਇੱਥੇ ਨਾ ਕੋਈ ਰੋਕੇ ਨਾ ਕੋਈ ਟੋਕੇ।
ਕੋਈ ਗੱਲ ਨਹੀਂ, ਉਹ ਵੀ ਆਪਣਾ ਹੀ
ਨਾ ਨਾ, ਉੱਥੇ ਵੀ ਆਪਣਾ ਘਰ ਵਰਗੇ ਕੰਮ ਹੈ ਹੁਣ ਟੈਨਸ਼ਨ
ਨਹੀਂ, ਮੈਂ ਆਪਦਾ ਘਰ ਸਮਝ ਕੇ ਤਾਂ ਹੀ ਦਸ ਬਾਰਾਂ ਸਾਲ ਕੰਮ ਕਰਿਆ ਈ।
ਘਰ ਆ। ਹਾਂ, ਕੋਈ ਗੱਲ ਨਹੀਂ, ਤੂੰ ਨਾਲ ਚੱਲ ਸਾਡੇ, ਤੂੰ ਇੱਕ
ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਚੱਲ।
ਠੀਕ ਹੈ, ਠੀਕ ਹੈ ਬੇਟਾ।
ਵਾਰੀ ਚੱਲ ਕੇ ਦੇਖ, ਠੀਕ ਆ?
ਹਾਂ, ਚਲੋ ਫਿਰ ਠੀਕ।
ਹਾਂ, ਚੱਲ।
ਉੱਦਾਂ ਮੈਨੂੰ ਲੱਗਦਾ ਨਹੀਂ ਆਂਟੀ ਦਾ, ਸੱਚੀ ਦੱਸਾਂ ਤਾਂ।
ਨਹੀਂ ਨਹੀਂ, ਆਇਆ ਤਾਂ ਆਂਟੀ ਸੁਧਰੇ ਹੈ।
ਨਹੀਂ ਨਹੀਂ, ਆਂਟੀ ਸੁਧਰੀ ਪਈ ਆ, ਤੂੰ
Six and a half hours later.
ਆ ਜਾਓ।
ਆਈ ਨਹੀਂ ਉਹ?
ਆ ਗਈ ਜੀ, ਆ ਗਈ।
ਆ ਗਏ, ਆ ਗਏ, ਮਸੀ ਲੈ ਕੇ ਆਏ ਆ।
ਹੋਰ
ਸਤਿ ਸ਼੍ਰੀ ਅਕਾਲ।
ਆ ਜਾ ਬੇਟਾ, ਇੱਧਰ ਆ ਜਾ।
ਹਾਂ,
ਸਤਿ ਸ਼੍ਰੀ ਅਕਾਲ ਆਂਟੀ।
ਸੱਚ ਬੈਠ ਜਾ ਬੇਟਾ, ਬੈਠ ਜਾ, ਬੈਠ ਜਾ, ਬੈਠ ਜਾ।
ਹਾਂਜੀ, ਦੱਸੋ ਆਂਟੀ।
ਬੈਠ ਜਾ,
ਨਾ, ਮੈਂ ਕਿੱਥੇ ਬੈਠਾ ਆਂਟੀ?
ਨਾ,
ਕੋਈ
ਮੈਂ ਜੀ ਬੇਟਾ, ਕੋਈ ਗੱਲ ਨਹੀਂ, ਉਹ
ਕੋਈ ਗੱਲ ਨਹੀਂ, ਕੋਈ ਨਾ
ਬੈਠ ਜਾ, ਬੈਠ।
ਇਹਨਾਂ ਦਾ ਟਾਈਮ ਨਹੀਂ ਹੋਣਾ, ਅੱਜ ਕੱਲ੍ਹ ਟਾਈਮ ਆ ਗਿਆ।
ਨਾ ਨਾ, ਗਲਤੀ ਹੋ ਗਈ ਮੇਰੇ ਤੋਂ। ਤੈਨੂੰ ਆਪਣੇ ਧੀ, ਤੂੰ
ਨਾ ਨਾ, ਕੋਈ ਨਹੀਂ ਆਂਟੀ ਜੀ।
ਹਾਂ,
ਵੀ ਸਾਡੇ ਘਰ ਦੀ ਮੈਂਬਰ ਹੈ ਇੱਕ।
ਨਾ ਨਾ ਆਂਟੀ ਜੀ, ਮੈਂ ਤਾਂ ਕੀ,
ਨਾ, ਮੈਂ ਤੋਂ ਮੈਂ ਜ਼ਰੂਰਤ ਤੋਂ ਜ਼ਿਆਦਾ ਬੋਲ ਬੈਠੀ ਤੈਨੂੰ, ਜਿਹੜਾ ਮੈਨੂੰ ਬੋਲਣਾ ਨਹੀਂ ਚਾਹੀਦਾ ਸੀ।
ਬੜੀ ਮੁਸ਼ਕਲ ਨਾਲ ਆਈ ਹੈ ਜੀ। ਔਰ
ਮੈਂ ਤਾਂ ਆਂਟੀ ਜੀ ਕਦੇ ਤੁਹਾਡਾ ਗੁੱਸਾ ਹੀ ਨਹੀਂ ਕੀਤਾ, ਤੇ ਫਿਰ ਤੁਸੀਂ ਹੱਦ ਤੋਂ ਜ਼ਿਆਦਾ ਵੀ ਹੋ ਜਾਂਦਾ ਫਿਰ।
ਚੱਲ ਕੋਈ ਨਾ, ਜੋ
ਉਹ ਉਹ ਤੁਸੀਂ ਕੁਛ ਨਹੀਂ ਕਹਿਣਾ ਇਹਨਾਂ ਨੂੰ।
ਚੱਲ ਕੋਈ ਨਾ।
ਬਸ
ਮੈਂ ਤਾਂ ਦੀਦੀ ਹੁਣ ਗਏ ਸੀ ਇਹਨਾਂ ਦੇ ਮੂੰਹ ਨੂੰ ਇੱਕ ਵਾਰੀ ਆ ਗਈ।
ਤੇ ਕੋਈ ਨਾ ਬੇਟਾ, ਕੋਈ ਗੱਲ ਨਹੀਂ, ਸਮਝਾਤਾ ਮੰਮੀ ਨੂੰ, ਹੋਰ ਕੁਛ ਨਹੀਂ
ਨਾ, ਕੋਈ ਗੱਲ ਨਹੀਂ, ਹੁਣ ਤੈਨੂੰ ਮੌਕਾ ਨਹੀਂ ਮਿਲੇਗਾ ਕਹਿਣ
ਹਾਂ,
ਕਹਿਣਾ।
ਨਾ, ਹੁਣ ਤੈਨੂੰ ਕੋਈ ਕਹਿਣ ਦਾ ਮੌਕਾ ਨਹੀਂ ਮਿਲੇਗਾ।
ਬੇਫਿਕਰ ਹੋ, ਕੰਮ ਜਿਵੇਂ ਤੇਰਾ ਜੀ ਕਰੇ ਕਰੀ, ਆਪਣਾ ਘਰ ਸਮਝ ਕੇ ਕੰਮ ਕਰਨਾ ਹੈ।
ਤੂੰ ਆਪਣਾ ਆਰਾਮ ਨਾਲ ਕੰਮ ਕਰ ਲਿਆ ਕਰੇ ਘਰ ਦਾ, ਤੇਰੇ ਬਿਨਾਂ ਤਾਂ ਘਰ ਦਾ ਰੁੱਲ ਗਿਆ ਸਾਡਾ।
ਹਾਂ, ਬਿਲਕੁਲ ਜੀ।
ਕਹਿੰਦੀ ਮੈਂ ਫੈਕਟਰੀ 'ਚ ਲੱਗੀ ਆ, ਮੈਨੂੰ ਉੱਥੋਂ
ਬੋਲ,
ਨੌਕਰੀ ਕਰਦੀ ਛੱਡ ਕੇ ਆਈ ਹੈ।
ਵਧੀਆ ਮਿਲ ਜਾਂਦੀ। ਮੈਂ ਕਿਹਾ ਤੂੰ ਆ ਜਾ, ਕੋਈ ਨੀ, ਸਾਡਾ ਮੈਨੂੰ ਛੱਡ ਦੇ ਤੂੰ।
ਕੰਮ ਤੇਰੇ ਬਿਨਾਂ ਕੰਮ ਨਹੀਂ ਚੱਲਦਾ ਸਾਡਾ,
ਹਾਂ
ਕੋਈ ਗੱਲ ਨਹੀਂ ਤੈਨੂੰ,
ਤੇ ਮੈਂ ਤਾਂ ਹੁਣ ਨੌਕਰੀ ਲੱਗ ਗਈ ਸੀ।
ਬੜੀ ਮਜਬੂਰੀ। ਹਾਂ, ਕੋਈ ਗੱਲ ਨਹੀਂ ਬੇਟਾ,
ਹਾਂ, ਕੋਈ ਗੱਲ ਨਹੀਂ, ਨੌਕਰੀ ਨੂੰ ਕੀ
ਨਾ ਕੋਈ ਗੱਲ ਨਹੀਂ,
ਸਮਝਾਤਾ ਮੰਮੀ ਨੂੰ, ਕੁਛ ਨਹੀਂ ਕਹਿਣਗੇ।
ਤੂੰ ਆ ਜਾ।
ਸੌ ਦੋ ਸੌ ਤੇਰੇ ਉੱਤੇ ਵੱਧ ਮਿਲਦੇ ਉਹ ਵਾਧੂ ਦੇ ਦੇਵਾਂਗੇ, ਕੋਈ ਗੱਲ
ਹਾਂ, ਗਲਤੀ ਹੋ ਗਈ ਮੰਮੀ ਕੋਲੋਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਹੁਣ,
ਨਾ, ਵਾਧੂ ਘੱਟ ਵਾਲੀ ਤਾਂ ਆਪਾਂ ਕਦੇ ਗੱਲ ਹੀ ਨਹੀਂ ਕੀਤੀ ਸੀ।
ਹਾਂ, ਇਹ ਤਾਂ ਹੈ ਹੀ।
ਚੱਲ ਕੋਈ ਗੱਲ ਨਹੀਂ,
ਹਾਂ, ਨਾ ਉਹ ਤਾਂ ਠੀਕ ਆ।
ਵੀ ਆਂਟੀ ਤੁਹਾਡੇ ਮਨ 'ਚ ਹੀ ਪਤਾ ਨਹੀਂ ਕੀ ਵਹਿਮ ਰਹਿੰਦਾ ਸੀ ਜਾਂ
ਤੇ
ਕੋਈ ਨੀ, ਮੰਮੀ ਨੂੰ ਸਮਝਾਇਆ ਹੁਣ ਅਸੀਂ
ਏਦਾਂ ਹੀ।
ਸਮਝਾਤਾ ਬੇਟਾ, ਹੁਣ ਅੱਗੇ ਤਾਂ
ਚਲੋ।
ਵੀ ਏਦਾਂ ਨਹੀਂ ਕਰੀਦਾ ਹੁੰਦਾ।
ਪਰ ਹੁਣ ਪਬਲ ਨੂੰ ਪਤਾ ਚੱਲ ਗਿਆ, ਕੰਮ ਵਾਲੀਆਂ ਵੀ ਇੱਕ ਘਰ ਦਾ ਮੈਂਬਰ ਹੁੰਦੀਆਂ ਨੇ, ਆਪਾਂ ਨੂੰ ਏਦਾਂ ਨਹੀਂ ਕਰਨਾ ਚਾਹੀਦਾ।
ਬਿਲਕੁਲ।
ਅਸੀਂ ਸਦੇਸਾਂ ਹੋਰਾਂ ਵਾਸਤੇ ਵੀ ਹੈ ਜਿਹੜੇ ਦੇਖ ਰਹੇ ਨੇ, ਕੰਮ ਵਾਲੀ ਕੰਮ ਵਾਲੀ ਨਹੀਂ, ਘਰ ਦੀ ਮੈਂਬਰ ਹੈ।
ਹਾਂ, ਬਿਲਕੁਲ। ਹੂੰ। ਘਰ ਦੇ ਮੈਂਬਰ ਜਿਹਾ ਰੱਖਣਾ ਪੈਂਦਾ ਹੈ।
ਹਾਂ, ਉਹਨਾਂ ਨੂੰ ਮੈਂਬਰ ਦੀ ਤਰ੍ਹਾਂ ਹੀ ਰੱਖਣਾ ਚਾਹੀਦਾ, ਤਾਂ ਹੀ ਉਹ ਘਰ 'ਚ ਤਾਂ ਹੀ ਕੰਮ ਚੱਲਦਾ।
ਤਾਂ ਤਾਂ ਹੀ ਕੰਮ ਚੱਲਦਾ ਜੀ। ਹਾਂ, ਆਕੜ।
ਉਹਨਾਂ ਦੇ ਅੰਦਰ ਵੀ ਆਪਣੇ ਵਰਗਾ ਦਿਲ ਹੈ।
ਹਾਂ, ਅੱਜ ਕੱਲ੍ਹ ਕੋਈ ਬਰਦਾਸ਼ਤ ਨਹੀਂ ਕਰਦਾ ਆਕੜ ਦੀ।
ਬੱਚੇ ਨਹੀਂ ਬਰਦਾਸ਼ਤ ਕਰਦੇ ਤਾਂ ਇਹਦਾ ਬਾਹਰ ਦੇ ਹੈ,
ਪਿਆਰ ਨਾਲ, ਹਾਂ, ਫਿਰ ਬਾਹਰ ਦੇ ਬਿਲਕੁਲ ਜੀ।
ਹਾਂ, ਕੋਈ ਨੀ ਕਰਦਾ।
ਠੀਕ ਹੈ ਨਾ? ਹਾਂ, ਅਸਲ ਇਹ ਹਾਂ,
ਤਰੀਕੇ ਨਾਲ ਸਮਝਾਉਣਾ ਹੁਣ ਆਪਣੇ ਆਰਾਮ ਨਾਲ।
ਬਸ ਹੁਣ ਤੁਸੀਂ ਨੀ ਇਹਨੂੰ ਕੁਛ ਵੀ ਬੋਲਣਾ।
ਬਸ।
ਹਮ।
ਮੈਨੂੰ ਤਾਂ ਤੁਸੀਂ ਹੁਣ ਕਹਿ ਕੇ ਲੈ ਕੇ ਆਏ, ਮੈਂ ਤਾਂ ਹੁਣ।
ਬਸ ਮੈਂ ਨਾ
ਨਹੀਂ ਨਹੀਂ, ਕੁਛ ਨਹੀਂ ਕਹਿਣਾ ਸਾਨੂੰ।
ਨਹੀਂ ਆ, ਕੁਛ ਨੀ ਕਹਿੰਦੇ ਤੈਨੂੰ ਹੁਣ, ਮੰਮੀ ਕੁਛ ਨੀ ਬੋਲਦੇ ਤੈਨੂੰ,
ਹਾਂ, ਕੁਛ ਨਹੀਂ।
ਤੈਨੂੰ ਇੱਕ ਘਰ ਦਾ ਮੈਂਬਰ ਵਰਗੇ ਰੱਖਾਂਗੇ।
ਕੁਛ ਨੀ ਕਹਿੰਦਾ ਤੈਨੂੰ। ਹੁਣ ਮੰਮੀ ਨੂੰ ਸਮਝ ਆ ਗਈ ਇਸ ਚੀਜ਼ ਦੀ,
ਹਾਂ ਬਸ ਨਾ
ਹਾਂ,
ਚਲੋ ਠੀਕ,
ਮੰਮੀ ਨੂੰ ਆ ਗਈ ਸਮਝ।
ਠੀਕ ਹੈ, ਹਾਂ, ਚਲੋ ਕੋਈ ਨੀ।
ਚਲੋ ਠੀਕ ਹੈ, ਮੈਂ ਕੱਲ ਤੋਂ ਆ ਜਾਊਂਗੀ।
ਹਾਂ, ਠੀਕ ਹੈ, ਕੱਲ ਤੋਂ।
ਹਾਂ ਜੀ, ਹਾਂ ਜੀ ਬੇਟਾ।
ਠੀਕ ਹੈ, ਕੱਲ ਤੋਂ ਆ ਜੀ ਬੇਟਾ।
ਬੜੀ ਮਸੇ ਮੰਨੀ ਹੈ।
ਮਸੀਂ ਮਨਾ ਕੇ ਲਿਆਇਆ, ਆਂਦੀ ਨਹੀਂ ਸੀ।
ਔਰ ਔਰ
ਕਹਿੰਦੀ ਮੈਨੂੰ ਤਾਂ ਉੱਥੇ ਫੈਕਟਰੀ 'ਚ ਮੈਂ ਲੱਗ ਗਈ ਆ ਕੰਮ, ਮੈਨੂੰ ਉੱਥੋਂ ਵਧੀਆ ਮਿਲ ਜਾਂਦੇ, ਹੁਣ ਘਰ ਦਾ ਗੁਜ਼ਾਰਾ ਤਾਂ ਕਰਨਾ ਸੀ।
ਹਾਂ,
ਮਸੀਂ ਕਹਿ ਕਹਾ ਕੇ ਮੈਂ ਕਹਿੰਦੀ ਤੂੰ ਚੱਲ। ਨਹੀਂ, ਕਹਿੰਦੀ ਆਂਟੀ ਤਾਂ ਬਹੁਤ ਬੋਲਦੇ ਆ, ਮੈਨੂੰ ਗੁੱਸਾ ਕਰਦੇ ਆ, ਮੈਂ ਤਾਂ ਆਪ ਰਹਿੰਦੀ ਸੀ, ਮੈਂ ਤਾਂ ਕਰਦੀ ਸੀ।
ਮੈਂ ਤਾਂ ਆਪ ਪਰੇਸ਼ਾਨ ਹੋ ਗਈ ਸੀ, ਮੇਰਾ ਤਾਂ ਇੰਨਾ ਸਿਰ ਦੁਖਦਾ
ਹੁਣ ਤੁਸੀਂ ਹੁਣ ਉਹਨੂੰ ਕੁਛ ਨਹੀਂ ਕਹਿਣਾ ਬਸ, ਠੀਕ ਹੈ?
ਨਾ। ਮੈਂ ਤਾਂ
ਬਸ
ਹਾਂ, ਤੁਸੀਂ ਹੁਣ
ਆਹ ਤੋਬਾ ਮੇਰੇ,
ਜੋ ਹੋ ਗਿਆ ਸੋ ਹੋ ਗਿਆ।
ਹਾਂ
ਮੈਂ ਤਾਂ ਕੰਨ ਪਕੜਦੀ ਆ, ਮੇਰੀ
ਅੱਗੇ
ਹੁਣ ਉਹਦੇ ਨਾਲ ਪਿਆਰ ਨਾਲ ਰਹਿਣਾ ਆ।
ਮੇਰੀ ਮੇਰੀ ਤੋਬਾ, ਮੇਰੇ ਵਾਹਿਗੁਰੂ ਦੀ ਤੋਬਾ, ਮੈਂ ਅੱਜ ਤੋਂ ਬਾਅਦ ਇਹਨੂੰ ਕੁਛ
ਹਾਂ, ਬਸ ਪਿਆਰ ਨਾਲ ਕੰਮ ਲੈਣਾ ਹੈ, ਠੀਕ ਹੈ। ਸਤਿ ਸ੍ਰੀ
ਸਤਿ
ਸਤਿ ਸ਼੍ਰੀ
ਅਕਾਲ।
ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ।
ਸਾਰੇ ਨੇ ਦੇਖੀ ਇਹ ਵੀਡੀਓ, ਤੁਹਾਨੂੰ ਦੇਖਿਆ ਹੋਗਾ ਜੋ ਮੈਂ ਕੀਤਾ, ਤੁਸੀਂ ਦੱਸੋ ਗਲਤ ਕੀਤਾ ਕਿ ਠੀਕ ਕੀਤਾ। ਪਰ ਮੇਰੇ ਹਿਸਾਬ ਨਾਲ ਜੋ ਮੈਂ ਕੀਤਾ ਗਲਤ ਕੀਤਾ। ਕਿਸੇ ਨੂੰ ਵੀ ਆਪਣੀ ਕੰਮ ਵਾਲੀ ਦੇ ਨਾਲ ਏਦਾਂ ਦਾ ਵਰਤਾਵ ਨਹੀਂ ਕਰਨਾ ਚਾਹੀਦਾ। ਉਹਨੂੰ ਘਰ ਦਾ ਮੈਂਬਰ ਹੀ ਸਮਝਣਾ ਚਾਹੀਦਾ, ਉਹ ਘਰ ਦੇ ਮੈਂਬਰ ਹੀ ਹੁੰਦੀ ਹੈ।
ਹੁੰਦੀ ਆ।
ਬਿਲਕੁਲ ਸਹੀ ਗੱਲ।
ਹਾਂ, ਉਹਨੂੰ ਘਰ ਦੇ ਮੈਂਬਰ ਰੱਖੋਗੇ ਤਾਂ ਤੁਹਾਡਾ ਦਿਲ ਨਾਲ ਕੰਮ ਕਰੇਗੀ ਔਰ ਦਿਲ ਨਾਲ ਹੀ ਤੁਹਾਡਾ ਸਾਰਾ ਸਾਥ ਦੇਗੀ ਤੁਹਾਡਾ।
ਨਾਲੇ ਉਹ ਚਲੋ ਮਜਬੂਰੀ ਹੁੰਦੀ ਹੈ ਕਿਸੇ ਦੀ ਕੰਮ ਕਰਨੇ, ਪਰ ਆਪਾਂ ਨੂੰ ਇਹ ਨਹੀਂ ਸੋਚ ਸਕਦੇ ਕਿ ਉਹ ਆਪਣੇ ਤੋਂ ਛੋਟਾ ਆ, ਅਸੀਂ ਉਹਨੂੰ ਬਰਾਬਰ ਨਹੀਂ ਬਿਠਾ ਸਕਦੇ ਜਾਂ ਆਪਾਂ ਉਹਦੇ ਨਾਲ ਗੁ- ਗੁੱਸੇ ਵਿੱਚ ਕੰਮ ਕਰਾਈਏ, ਉਹਦੇ ਕੋਲ ਅਗਲੇ ਤੇ ਜ਼ਬਰਦਸਤੀ ਕਰੀਏ।
ਹਾਂ, ਬਿਲਕੁਲ।
ਏਦਾਂ ਆਪਾਂ ਨਹੀਂ ਕਰ ਸਕਦੇ ਕਿਸੇ ਨਾਲ। ਬਈ ਜੋ ਕੁਛ ਵੀ ਆ ਆਪਾਂ ਪਿਆਰ ਨਾਲ ਵੀ ਹੈਂਡਲ ਕਰ ਸਕਦੇ ਹਾਂ ਤੇ ਉਹਨਾਂ ਨੂੰ ਆਪਣੇ ਬਰਾਬਰ ਹੀ ਸਮਝਣਾ ਚਾਹੀਦਾ, ਕੋਈ ਐਸੀ ਗੱਲ ਨਹੀਂ ਹੈ।
ਵੀ ਅੱਜ ਦਾ ਟਾਈਮ ਨਹੀਂ ਹੈ ਵੀ ਆਪਾਂ ਕਿਸੇ ਨੂੰ ਛੋਟਾ ਵੱਡਾ ਸਮਝੀਏ, ਹਨਾ? ਵੀ ਆਪਣੇ ਘਰ 'ਚ ਚਾਹੇ ਜੋ ਵੀ ਕੰਮ ਕਰਦਾ, ਚਾਹੇ ਕੋਈ ਲੇਬਰ ਦੇ ਤੌਰ ਤੇ ਕਰ ਰਿਹਾ, ਚਾਹੇ ਕੋਈ ਕੰਮ ਦੇ ਤੌਰ ਤੇ ਜਾਂ ਘਰ ਦੇ ਕੰਮ ਕਰ ਰਿਹਾ, ਕੋਈ ਵੀ ਹੈ,
ਹਾਂ। ਹਮ
ਹਾਂ,
ਵੀ ਆਪਣਾ ਮਜ਼ਦੂਰ ਜੋ ਵੀ ਹੈ, ਹਨਾ, ਵੀ ਕੰਮ ਵਾਲੀ ਵੀ ਹੈ
ਭਾਈਚਾਰਾ ਰੱਖਣਾ ਹੈ, ਹਾਂ,
ਹਮ
ਜਾਂ ਮਜ਼ਦੂਰ ਹੈ, ਸਾਰਿਆਂ ਨੂੰ ਬਰਾਬਰ ਸਮਝੋ।
ਭਾਈਚਾਰਾ
ਬਰਾਬਰ ਸਮਝੋ, ਕਿਸੇ ਨੂੰ ਛੋਟਾ
ਹਾਂ,
ਭਾਈਚਾਰਾ ਰੱਖਣਾ
ਮੰਨ
ਬਿਲਕੁਲ।
ਹੈ।
ਵੀ ਜਿੰਨੀ ਆਪਣੀ ਜ਼ਰੂਰਤ ਹੈ ਉਨੀ ਕੁ ਅਗਲੇ ਦੀ ਜ਼ਰੂਰਤ ਹੈ। ਜ਼ਰੂਰੀ ਨਹੀਂ ਹੈ ਵੀ ਅਗਲਾ ਹੀ ਮਜਬੂਰ ਹੈ, ਆਪਾਂ ਵੀ ਮਜਬੂਰ ਹੁੰਦੇ ਹਾਂ ਤਾਂ ਹੀ ਕੰਮ ਕਰ- ਕਰਵਾਉਂਦੇ ਹਾਂ।
ਹਮ
ਹਾਂ, ਸਾਨੂੰ ਸਾਰੇ ਲਿਖ ਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟ ਲਿਖਿਓ, ਲਾਈਕ ਕਰੋ, ਬੈਲ ਦਾ ਬਟਨ ਦਬਾਇਓ,
ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਨਵੇਂ ਆ
ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ।
ਚੈਨਲ ਤੇ, ਔਰ ਬੈਲ ਆਈਕਨ ਜ਼ਰੂਰ ਦਬਾਇਓ।
ਹਾਂ, ਦਬਾਇਓ।
ਜ਼ਰੂਰ।